ਸੋ ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਸੰਦੀਪ ਚੌਧਰੀ। ਮੈਂ ਤੁਹਾਡਾ ਸਵਾਗਤ ਕਰਦਾ News89 Punjab ਦੇ ਸ਼ੋਅ ਸੰਦੀਪ ਚੌਧਰੀ ਸ਼ੋ ਦੇ ਵਿੱਚ। ਸੋ ਸ਼ੋਅ ਕਾਫੀ ਦਿਨਾਂ ਬਾਅਦ ਆ ਰਿਹਾ ਹੈ। ਤੁਹਾਨੂੰ ਪਤਾ ਹੀ ਹੈ ਕਿ ਤਿਉਹਾਰਾਂ ਦੇ ਦਿਨ ਚੱਲ ਰਹੇ ਹੈ ਤੇ ਸਾਰੇ ਲੋਕ ਜਿਹੜੇ ਹੈ ਬਿਜ਼ੀ ਹੈ। ਸੋ ਅੱਜ ਰਾਜਪੁਰਾ ਦੀ ਜਾਨੀ ਮਾਨੀ ਹਸਤੀ ਦੇ ਨਾਲ ਤੁਹਾਨੂੰ ਮਿਲਾਨ ਜਾ ਰਹੇ ਹਾਂ, ਜਾਣੇ ਮਾਨੇ ਬਿਜ਼ਨਸਮੈਨ। ਕਿੱਥੋਂ ਉਹਨਾਂ ਨੇ ਆਪਣਾ ਸਫ਼ਰ ਸਟਾਰਟ ਕੀਤਾ ਤੇ ਅੱਜ ਕਿੰਨਾ ਵੱਡਾ ਨਾਮ ਹੈ ਉਹਨਾਂ ਦਾ ਪੰਜਾਬ ਤੇ ਪੂਰੇ ਵਿਦੇਸ਼ਾਂ ਦੇ ਵਿੱਚ। ਅੱਜ ਤੁਹਾਨੂੰ ਮਿਲਾਨ ਜਾਵਾਂਗੇ ਅਸੀਂ ਉਸ ਸ਼ਖਸ ਦੇ ਨਾਲ ਜਿਸ ਨੇ ਆਪਣੀ ਮਿਹਨਤ ਦੇ ਨਾਲ ਅੱਜ ਇੰਨਾ ਵੱਡਾ ਐਮਪਾਇਰ ਖੜਾ ਕੀਤਾ ਹੈ। ਮੇਰੀ ਮੁਰਾਦ ਹੈ ਬਲੂ ਲਾਈਨ ਵਿਸ਼ਵਾਸ, ਜਿਹੜੇ ਕਿ ਕਈ ਸੈਂਕੜੋ ਸਟੂਡੈਂਟਸ ਨੂੰ ਜਿਹੜਾ ਹੈ ਵਿਦੇਸ਼ ਭੇਜ ਚੁੱਕੇ ਹੈ ਤੇ ਕਈ ਸਟੂਡੈਂਟ ਜਿਹੜੇ ਹੈ ਉੱਥੇ ਕੰਮ ਵੀ ਕਰ ਰਹੇ ਹੈ, ਪੜ੍ਹ ਵੀ ਰਹੇ ਹੈ ਤੇ ਆਪਣੇ ਸ਼ਹਿਰ ਦਾ ਨਾਮ ਰੋਸ਼ਨ ਕਰ ਰਹੇ ਹੈ ਤੇ ਆਪਣੇ ਪਰਿਵਾਰ ਦਾ, ਆਪਣੇ ਮਾਪੇ ਦਾ ਨਾਮ ਰੋਸ਼ਨ ਕਰ ਰਹੇ ਹੈ। ਸੋ ਉਹਨਾਂ ਦੇ ਪਿੱਛੇ ਜਿਹੜਾ ਸ਼ਖਸ ਹੈ, ਅੱਜ ਉਹਨਾਂ ਨੂੰ ਤੁਹਾਨੂੰ ਮਿਲਾਨ ਜਾਵਾਂਗੇ। ਸ਼ਖਸੀਅਤ ਦੀਪਕ ਯੋਗੇਸ਼ਵਰ ਜੀ ਸਾਡੇ ਨਾਲ ਇਸ ਟਾਈਮ ਮੌਜੂਦ ਹੈ। ਆਪਾਂ ਉਹਨਾਂ ਦਾ ਸਵਾਗਤ ਕਰਾਂਗੇ। ਦੀਪਕ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਸੰਦੀਪ ਜੀ। Thank you so much, thank you.
ਕਾਫੀ ਦਿਨਾਂ ਤੋਂ ਸੋਚ ਰਹੇ ਸੀ ਕਿ ਤੁਹਾਨੂੰ ਸਟੂਡੀਓ ਬੁਲਾਈਏ ਤੇ ਲੋਕਾਂ ਦੇ ਰੂਬਰੂ ਕਰਾਈਏ।
ਹੂੰ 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 ਹੂੰ
ਸ਼ਾਇਦ ਕੋਈ ਇਹੋ ਜਿਹੀ ਗੱਲ ਤੁਸੀਂ ਕਰ ਦੋ ਉਰੇ ਜਿਹੜੀ ਕਿਸੇ ਵਾਸਤੇ ਇੱਕ ਨੀਂਹ ਦਾ ਪੱਥਰ ਜਿਹੜਾ ਸਾਬਤ ਹੁੰਦੀ ਹੈ, ਨੀਂਹ ਰੱਖੀ ਜਾਂਦੀ ਹੈ।
ਹੂੰ ਹੂੰ ਬਿਲਕੁਲ। ਹੂੰ
ਤੇ ਸਾਡਾ ਮਕਸਦ ਇਹ ਹੁੰਦਾ ਕਿ ਅਸੀਂ ਆਪਣੇ ਸ਼ੋਅ ਦੇ ਵਿੱਚ ਇਹੋ ਜਿਹੇ ਕਿਸੇ ਸ਼ਖਸ ਨੂੰ ਬੁਲਾਈਏ ਜੋ ਲੋਕਾਂ ਦੇ ਕੰਮ ਆਵੇ। ਤੁਸੀਂ ਤਾਂ ਵੈਸੇ ਹੀ ਸਮਾਜ ਸੇਵਾ ਦੇ ਕੰਮਾਂ ਦੇ ਵਿੱਚ ਇਸ ਟਾਈਮ ਤੁਹਾਡਾ ਨਾਮ ਹੈ ਤੇ ਕਿੱਥੋਂ ਤੁਸੀਂ ਆਪਣੀ ਲਾਈਫ ਸਟਾਰਟ ਕੀਤੀ ਤੇ ਅੱਜ ਤੁਸੀਂ ਤੁਹਾਡਾ ਨਾਮ ਜਿਹੜਾ ਵਿਦੇਸ਼ਾਂ ਦੇ ਵਿੱਚ ਜਾਣਿਆ ਜਾਂਦਾ ਹੈ।
ਹੂੰ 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 ਹੂੰ
ਬਲੂ ਲਾਈਨ ਨੂੰ ਕਿਸੇ ਦੀ ਇੰਟਰੋਡਕਸ਼ਨ ਦੀ ਲੋੜ ਨਹੀਂ ਹੈ। ਹੋਰ ਸੁਣਾਓ, ਪਹਿਲਾਂ ਤਾਂ ਸਿਹਤ ਠੀਕ ਹੈ, ਸਭ ਵਧੀਆ, ਫਸਟ ਕਲਾਸ?
ਬਹੁਤ ਵਧੀਆ, ਬਹੁਤ ਵਧੀਆ, ਮਾਤਾ ਰਾਣੀ ਦੀ।
ਕਿਸ ਤਰ੍ਹਾਂ ਕੱਟ ਰਹੀ ਹੈ ਜ਼ਿੰਦਗੀ? ਮਾਤਾ ਰਾਣੀ ਦੇ ਤੁਸੀਂ ਭਗਤ ਹੋ, ਨੈਣਾ ਦੇਵੀ ਜੀ ਦੇ, ਮੈਂ ਵੀ ਤੁਹਾਡੇ ਨਾਲ ਗਿਆ, ਤੁਸੀਂ ਮੈਨੂੰ ਉਹਨਾਂ ਦੇ ਚਰਨਾਂ ਦੇ ਵਿੱਚ ਲਾਇਆ ਸੀਗਾ, ਮੈਨੂੰ ਚੰਗੀ ਤਰ੍ਹਾਂ ਯਾਦ ਹੈ।
ਹਾਂ ਹਾਂ, ਸਹੀ ਹੈ। ਹਾਂਜੀ ਹਾਂਜੀ ਹਾਂਜੀ।
ਤੇ ਦੀਪਕ ਜੀ, News89 ਦੇ ਦਫ਼ਤਰ ਦੇ ਵਿੱਚ ਤੁਹਾਡਾ ਬਹੁਤ ਸਵਾਗਤ ਕਰਦਾ ਤੇ ਸੰਦੀਪ ਚੌਧਰੀ ਸ਼ੋਅ ਦੇ ਵਿੱਚ ਤੁਹਾਡਾ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਸੰਦੀਪ ਜੀ। ਹੂੰ
ਤੇ ਆਪਾਂ ਗੱਲ ਕਰਾਂਗੇ ਪਹਿਲਾਂ ਤੁਹਾਡੀ ਜ਼ਿੰਦਗੀ ਬਾਰੇ ਤੇ ਕਿਸ ਤਰ੍ਹਾਂ ਦਾ ਸਫ਼ਰ ਰਿਹਾ, ਬਲੂ ਲਾਈਨ ਬਣਾਇਆ, ਬਲੂ ਲਾਈਨ ਤੋਂ ਬਾਅਦ ਬਲੂ ਲਾਈਨ ਵਿਸ਼ਵਾਸ ਬਣਿਆ, ਤੇ ਜਾਣਨਾ ਚਾਹਣਗੇ ਅੱਜ।
ਹੂੰ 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 ਨਹੀਂ, ਇੱਕ ਬਹੁਤ ਹੀ ਮੋਟੀਵੇਸ਼ਨਲ ਜਿਹੀ ਚੀਜ਼ਾਂ ਹੁੰਦੀਆਂ ਨੇ ਸੰਦੀਪ ਜੀ। ਦੇਖੋ, ਕਿਸੇ ਦੇ ਵੀ ਲਾਈਫ ਦੇ ਵਿੱਚ ਸਮਬਡੀ who has ਸਕਸੀਡਡ, ਹਰ ਕੋਈ ਇੱਕ ਸਕਸੈਸ ਨੂੰ ਤਾਂ ਦੇਖਦਾ ਹੈ ਵੀ ਸਕਸੈਸ ਅਟੇਨ ਹੋ ਗਿਆ, ਬਟ ਉਹਦੇ ਰਸਤੇ ਦੇ ਵਿੱਚ ਕਿੰਨੇ ਇੱਕ ਉਹਨੇ ਕਠਿਨਾਈਆਂ ਦਾ ਸਾਹਮਣਾ ਕੀਤਾ, ਉਹ ਚੀਜ਼ਾਂ ਬਾਰੇ ਘੱਟ ਗੱਲ ਹੁੰਦੀ ਹੈ।
ਹੂੰ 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 ਹੂੰ
ਸੋ ਜੇ ਤੁਸੀਂ ਮੈਨੂੰ ਪੁੱਛੋ, you know ਜਦ ਮੈਂ ਸਟਾਰਟ ਕੀਤਾ ਤਾਂ in the starting what really happened is I started on from ਕਰੀਬਨ ਦੋ ਬੱਚੇ ਪੜ੍ਹਾਏ ਮੈਂ। ਆਈਲੈਟਸ ਦਾ ਫਸਟ ਸੈਂਟਰ ਸੀਗਾ ਮੇਰਾ ਰਾਜਪੁਰਾ।
ਹੂੰ ਹੂੰ ਹੂੰ
ਉਸ ਤੋਂ ਪਹਿਲਾਂ ਤੁਸੀਂ ਸੁਣਿਆ ਹੋਣਾ, ਇੱਕ ਹੈਡ ਸਟਾਰਟ ਹੁੰਦਾ ਸੀਗਾ ਆਪਣੇ ਰਾਜਪੁਰੇ।
ਹੈਡ ਸਟਾਰਟ, ਹਾਂ, ਉਹ ਉਹ ਵੀ ਆਏ ਸੀ ਮੇਰੇ ਕੋਲ ਇੱਕ ਵਾਰੀ ਹੈਡ ਸਟਾਰਟ ਵਾਲੇ ਨਾ, ਕੀ ਨਾਮ ਸੀ ਉਹਨਾਂ ਦਾ?
ਹਾਂ ਹਾਂ, ਤੋ ਉਹਨਾਂ ਦਾ ਨਾਮ I don't remember, but he was nice guy.
ਉਹ ਇੰਟਰਵਿਊ ਕਰਾ, ਉਹਨਾਂ ਦਾ ਵੀ ਉਰੇ ਇੰਟਰਵਿਊ ਹੋਇਆ ਸੀਗਾ।
I said ਪੁਨੀਤ, ਪੁਨੀਤ ਹੈ।
ਪੁਨੀਤ, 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 ਯਾ ਪੁਨੀਤ
ਤੋ in the type of all, ਚਲੋ ਉਹਨਾਂ ਨੇ ਕੋਈ ਬਾਹਰ ਸੈਟਲ ਹੋਣਾ ਸੀਗਾ, I think is in Australia right now.
ਜੀ।
ਤਾਂ ਉਹ ਉਧਰ ਸੈਟਲ ਹੋਏ ਤੇ ਨਹੀਂ ਨਹੀਂ is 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 a very nice person, you know what I got known.
ਬੜੀ ਫੇਮਸ ਪਰਸਨੈਲਿਟੀ ਅੱਜ ਆਸਟ੍ਰੇਲੀਆ 'ਚ ਨਾ, ਉਹਨਾਂ ਦਾ ਬੜਾ ਨਾਮ ਹੈ। ਹੂੰ ਹੂੰ
And ਉਸ ਤੋਂ ਬਾਅਦ ਕੀ ਹੋਇਆ ਕਿ ਮੈਂ ਰਾਜਪੁਰਾ ਦੇ ਵਿੱਚ ਜਦ ਮੈਂ ਆਇਆ ਤਾਂ ਬਹੁਤ ਬੇਸਿਕਲੀ ਅੱਜ ਅੱਜ ਕੱਲ੍ਹ ਦੇ ਟਾਈਮ ਵਿੱਚ ਜੇ ਤੁਹਾਨੂੰ ਸਕਸੀਡ ਹੋਣਾ ਤਾਂ ਤੁਹਾਨੂੰ ਦੂਰਦਰਸ਼ਿਤਾ ਚਾਹੀਦੀ ਹੈ।
ਹੂੰ ਹੂੰ ਬਿਲਕੁਲ।
ਦੂਰਦਰਸ਼ਿਤਾ ਦਾ ਮਤਲਬ ਇਹ ਹੁੰਦਾ ਹੈ ਕਿ ਅੱਜ ਦੇ ਟਾਈਮ ਦੇ ਵਿੱਚ ਆਪਾਂ ਜੇ ਰਾਜਪੁਰਾ ਦੀ ਗੱਲ ਕਰੀਏ, ਆਪਾਂ ਨੂੰ ਦੇਖਿਆ ਹੋਣਾ ਤੁਸੀਂ, ਇੱਕ ਭੇਡ ਚਾਲ ਹੈ, ਕਿਸੇ ਨੇ ਇੱਕ ਜੂਸ ਦੀ ਦੁਕਾਨ ਖੋਲ੍ਹ ਲਈ ਤਾਂ ਦੂਜਾ ਵੀ ਜੂਸ ਦੀ ਦੁਕਾਨ ਖੋਲ੍ਹ ਲੈਂਦਾ ਵੀ ਮੇਰਾ ਵੀ ਕੰਮ ਚੱਲ ਜਾਏਗਾ।
ਬਿਲਕੁਲ ਬਿਲਕੁਲ ਬਿਲਕੁਲ।
ਬਟ ਮੇਰੇ ਹਿਸਾਬ ਨਾਲ ਇਹ ਸਕਸੈਸ ਦਾ ਮੰਤਰਾ ਨਹੀਂ ਗਾ।
ਹੂੰ ਹੂੰ ਹੂੰ
ਜਿਸ ਬੰਦੇ ਵਿੱਚ ਇੱਕ ਦੂਰਦਰਸ਼ਿਤਾ ਹੈ ਕਿ ਫਿਊਚਰ ਵਿੱਚ ਜਾ ਕੇ ਕੀ ਚੱਲੇਗਾ, ਉਹੀ ਬੰਦਾ ਸਕਸੈਸਫੁਲ ਰਹੇਗਾ ਆਪਣੀ ਜ਼ਿੰਦਗੀ ਦੇ ਵਿੱਚ।
ਹੂੰ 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 ਹੂੰ
ਅਤੇ ਇਹ ਮੈਂ ਚੰਡੀਗੜ੍ਹ ਸੀਗਾ ਜਦ ਮੈਂ ਡਿਸਾਈਡ ਕੀਤਾ ਕਿ ਮੈਨੂੰ you know I should be getting into this, because ਉਸ ਟਾਈਮ ਕਰੇਜ਼ ਵੱਧ ਰਿਹਾ ਸੀਗਾ। ਇਸ ਟਾਈਮ ਨਹੀਂ ਜਦ ਕਰੇਜ਼ ਵਧਿਆ ਹੋਇਆ, ਹੁਣ ਤਾਂ ਚਲੋ it's a immigration ਦਾ ਹਾਲੇ ਟਾਈਮ ਮਾੜਾ ਚੱਲ ਰਿਹਾ, ਉਹਦਾ ਵੀ ਮੈਂ ਦੱਸਾਂਗਾ, ਬਟ ਉਸ ਟਾਈਮ ਕਰੇਜ਼ ਸ਼ੁਰੂ ਹੋ ਰਿਹਾ ਸੀਗਾ।
ਹੂੰ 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 ਜੀ।
ਤਾਂ ਉਸ ਟਾਈਮ ਜਿਹੜਾ ਪਛਾਣ ਲੈਂਦਾ ਸੀਗਾ ਤਾਂ ਉਹ is is a settled immigration consultant nowadays.
ਹੂੰ ਹੂੰ ਹੂੰ
ਤਾਂ ਉਸ ਤੋਂ ਬਾਅਦ ਫਿਰ ਬਹੁਤ ਲੋਕੀ ਆਉਣ ਲੱਗੇ। ਤਾਂ ਸਟਾਰਟਿੰਗ ਵਿੱਚ ਮੈਂ ਦੋ ਬੱਚਿਆਂ ਤੋਂ ਸਟਾਰਟ ਕੀਤਾ। I started teaching English.
ਜੀ।
ਮੈਨੂੰ ਯਾਦ ਹੈ ਕਿੱਧਰ ਆਪਣੇ ਸਵਿਫਟ ਕਾਲਜਸ ਹੁੰਦੇ ਸੀਗੇ, I hope ਤੁਸੀਂ ਅੰਬਾਲਾ ਦੇ ਨੇੜੇ ਹੈ ਹੈਗੇ।
ਹੁਣ ਵੀ ਹੈ। ਅੱਛਾ, ਅੰਬਾਲੇ ਵਾਲਾ ਸਵਿਫਟ, ਠੀਕ ਹੈ, ਹਾਂ ਬਿਲਕੁਲ।
ਹਾਂ ਹਾਂ, ਉਹ ਉਹਦੇ ਨਾਲ ਹੀ ਖੁੱਲਿਆ ਸੀਗਾ ਉਹ। ਅਤੇ ਉਹਨਾਂ ਦੇ ਦੋ ਬੱਚੇ ਆਏ ਅਤੇ ਹੀ ਵਾਂਟਡ ਮੀ ਟੂ ਮੈਂ ਉਹਨਾਂ ਨੂੰ ਇੰਗਲਿਸ਼ ਵਿੱਚ ਗ੍ਰਾਮਰ ਕਰਾਵਾਂ, because ਉਹਨਾਂ ਕੋਲ ਕੌਨਫੀਡੈਂਸ ਨਹੀਂ ਸੀ ਬੋਲਣ ਦਾ।
ਹੂੰ ਹੂੰ ਹੂੰ
ਮੈਂਨੇ ਕਹਾ just you know what the problem is, ਉਹਨਾਂ ਕੋਲ ਆਪਸ 'ਚ ਨਾ ਗੱਲ ਕਰ, ਕੋਈ ਬੰਦਾ ਹੀ ਨਹੀਂ ਸੀਗਾ ਜੋ ਉਹਨਾਂ ਨੂੰ ਸਮਝਾ ਸਕੇ।
ਹੂੰ ਹੂੰ
ਤਾਂ ਬੈਠ ਕੇ ਆਈ ਸਟਾਰਟਡ ਐਂਡ ਮੇਰੇ ਹਿਸਾਬ ਨਾਲ you know ਹੁਣ ਦਾ ਗੱਲ ਹੈ ਤਾਂ ਉਸ ਟਾਈਮ ਮੈਂ ਉਹਨਾਂ ਨੂੰ two thousand rupees per month 'ਤੇ ਸਟਾਰਟ ਕਰਵਾਇਆ ਸੀਗਾ and I started teaching them.
ਜੀ।
ਉਸ ਤੋਂ ਬਾਅਦ ਫਿਰ ਮੇਰੇ ਕੋਲ ਬਹੁਤ ਸਾਰੇ ਬੱਚੇ ਨੇੜੇ ਤੇੜੇ ਦੇ ਆਏ, ਤਾਂ ਦੇ ਸਟਾਰਟਡ ਟੀਚਿੰਗ, ਉਹਨਾਂ ਦੇ ਬੈਂਡਸ ਅਟੇਨ ਕੀਤੇ। ਆਖਰ ਵਿੱਚ ਤਾਂ ਦੇਖੋ, ਅਗਰ ਤੁਹਾਡੇ ਰਿਜ਼ਲਟਸ ਵਧੀਆ ਨੇ then definitely ਤੁਹਾਡੇ ਕੋਲ ਲੋਕ ਆਉਣਗੇ।
ਹੂੰ ਹੂੰ ਬਿਲਕੁਲ।
ਹੁਣ ਤਾਂ ਚਲੋ ਬੋਰਡਸ ਵੀ ਇੱਕ ਕੰਮ ਕਰਦੇ ਨੇ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ, ਬਟ ਚੱਕਰ ਇਹ ਹੈ ਵੀ ਜੇ ਤੁਸੀਂ ਚੰਗਾ ਪੜ੍ਹਾਓਗੇ ਤਾਂ then you have to do. ਫਿਰ ਉਸ ਤੋਂ ਨਾਲ ਨਾਲ ਫਿਰ ਮੈਂ I got into visas and now we are good with it.
ਹੂੰ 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 ਹੂੰ
ਮੇਰੇ ਕੋਲ ਕਲਾਇੰਟਸ ਪੂਰੇ ਇੰਡੀਆ ਤੋਂ ਆਉਂਦੇ ਨੇ, ਤਾਂ ਇੱਕ ਪਿਆਰ ਹੈ, ਇੱਕ ਵਿਸ਼ਵਾਸ ਹੈ।
ਹੂੰ ਹੂੰ ਮਾਤਾ ਰਾਣੀ ਨੇ ਬੜੀ ਕਿਰਪਾ ਕਰੀ।
ਉਹ ਬਹੁਤ ਹੀ ਮਾਂ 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 ਦੀ ਕਿਰਪਾ।
ਹਾਂਜੀ, ਮੈਂ ਤੁਹਾਡੇ ਘਰ ਆ ਕੇ ਦੇਖਿਆ, ਅਲਮਾਰੀ ਦੇ ਵਿੱਚ ਮਾਤਾ ਜੀ, ਤੁਹਾਡੇ ਬੈੱਡ ਦੇ ਨਾਲ ਮਾਤਾ ਜੀ, ਤੁਹਾਡੇ ਹਰੇਕ ਜਗ੍ਹਾ ਤੇ ਮਾਤਾ ਰਾਣੀ ਦੀ ਮੂਰਤੀ ਪਈ ਹੈ।
ਦੇਖੋ, ਮੈਂ ਮੈਂ ਮੇਰੇ ਬੈੱਡ ਦੇ ਨਾਲ ਵੀ you know I I feel that ਮਾਤਾ ਮੇਰੇ ਨਾਲ ਹੀ ਹੈ, ਤਾਂ I want ਕਿ ਮੇਰੇ ਉਹਨਾਂ ਦੇ ਨਾਲ ਹੀ ਮੇਰੇ ਮੈਂ ਸੋਵਾਂ ਹੁਣ ਮਾਂ ਦੇ ਗੋਦ।
ਮੈਨੂੰ ਯਾਦ ਹੈ ਇੱਕ ਵਾਰੀ ਤੁਸੀਂ, ਮੈਂ ਤੁਹਾਨੂੰ ਰਸਤੇ 'ਚ ਮਿਲਿਆ ਕਿ ਗੱਡੀ 'ਚ ਬੈਠੋ ਤੇ ਪਹਿਲਾਂ ਆਪਾਂ ਗਊ ਗਊਆਂ ਦੀ ਉਹ ਗਊਸ਼ਾਲਾ ਗਏ, ਐਨੀਮਲ ਕੇਅਰ ਗਏ, ਉੱਥੇ ਤੁਸੀਂ ਅ, ਸਾਡੇ ਕਹਿਣ ਤੋਂ ਉਹਨਾਂ ਨੂੰ ਸ਼ੈੱਡ ਚਾਹੀਦਾ ਸੀ, ਸ਼ੈੱਡ ਵੀ ਪਵਾ ਕੇ ਦਿੱਤਾ।
ਹਾਂ ਹਾਂ, ਗਊਸ਼ਾਲਾ ਗਏ ਸੀਗਾ, ਅਨੀਮਲ ਕੇਅਰ, ਐਨੀਮਲ। ਸ਼ੈੱਡ ਪਵਾਇਆ ਸੀ।
ਚਲੋ ਕੈਮਰੇ ਅੱਗੇ ਆਪਾਂ ਨੂੰ ਨਹੀਂ ਕਰਨੀ ਚਾਹੀਦੀ ਇਹ ਗੱਲ, ਕਿਉਂਕਿ ਦਾਨ ਜਿਹੜਾ ਇਸ ਸੱਤ ਨੂੰ ਨਹੀਂ ਪਤਾ ਲੱਗਣਾ ਚਾਹੀਦਾ ਨਾ।
ਹੂੰ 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 ਹੂੰ
ਤੇ ਉਸ ਤੋਂ ਬਾਅਦ ਤੁਸੀਂ ਮੈਨੂੰ ਸਿੱਧਾ ਬਾਈਪਾਸ 'ਤੇ ਲੈ ਗਏ। ਮੈਂ ਕਿਹਾ ਆਪਾਂ ਕਿੱਥੇ ਜਾ ਰਹੇ ਹਾਂ? ਤੁਸੀਂ ਕਿਹਾ ਆਪਾਂ ਨੈਣਾ ਦੇਵੀ ਮਾਤਾ ਦੇ ਦਰਸ਼ਨ ਕਰਨ ਜਾ ਰਹੇ ਹਾਂ।
ਹੂੰ
ਚਲੋ ਮੈਂ ਨਾ ਨਹੀਂ ਕਰ ਪਾਇਆ, ਆਪਾਂ ਸਾਰੀ ਰਾਤ ਲਾ ਕੇ ਆਏ ਉੱਥੇ ਮਾਤਾ ਰਾਣੀ ਦਰਸ਼ਨ।
ਹਾਂ ਹਾਂਜੀ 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 ਹਾਂਜੀ
ਲੇਕਿਨ ਉਸ ਤੋਂ ਬਾਅਦ ਕੁਝ ਜ਼ਿੰਦਗੀ ਦੇ ਵਿੱਚ ਇਹੋ ਜਿਹੇ ਚਮਤਕਾਰ ਹੋਏ ਹੈ ਨਾ ਸਾਡੀ ਜ਼ਿੰਦਗੀ ਦੇ ਵਿੱਚ ਵੀ, ਤੇ ਅਸੀਂ ਮਾਤਾ ਰਾਣੀ ਨਾਲ ਪੱਕੇ ਹੀ ਜੁੜ ਗਏ।
ਬਿਲਕੁਲ, ਹਾਂ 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 ਬਿਲਕੁਲ। ਦੇਖੋ, ਇਹ
ਦੇਖੋ, ਕੋਈ ਜੋੜਨ ਵਾਲਾ ਬੰਦਾ ਚਾਹੀਦਾ ਸੀ, ਉਹ ਤੁਸੀਂ ਸਾਨੂੰ ਜੋੜਿਆ, ਹੈ ਨਾ।
ਤਾਂ ਇੱਕ ਰਸਤਾ ਹੁੰਦਾ ਹੈ ਨਾ ਉਹ।
ਤੇ ਉਸ ਤੋਂ ਬਾਅਦ ਕੰਮ ਬਣਦੇ ਚਲੇ ਗਏ, ਅੱਜ ਆਪਾਂ ਬੈਠੇ ਹਾਂ, ਪੋਡਕਾਸਟ ਕਰ ਰਹੇ ਤੁਹਾਡਾ, ਹੈ ਨਾ।
ਹਾਂ ਹਾਂ, ਤਾਂ ਤੋ you know ਤੁਸੀਂ ਹੁਣ ਦੇਖੋ, you are at a place, Mata Rani ਦੀ ਕਿਰਪਾ ਹੋਈ। ਮੈਂ ਉਸ ਟਾਈਮ ਵੀ ਤੁਹਾਡੇ ਨਾਲ ਗੱਲ ਕੀਤੀ, ਤੁਸੀਂ ਮੈਨੂੰ ਕਿਹਾ ਕਿ ਕੋਈ ਹਰਡਲਸ ਨੇ, ਤੇ ਅੱਜ ਮਾਤਾ ਰਾਣੀ ਨੇ ਉਹ ਸੋਲਵ ਕਰਤੇ, ਤੇ ਮਾਤਾ ਦੀ ਕਿਰਪਾ ਹੁੰਦੀ ਆ।
ਹਾਂ, ਮਾਤਾ ਦੀ ਕਿਰਪਾ, ਆਪਣਾ ਇਹਦਾ ਸਟੂਡੀਓ 'ਚ ਬੈਠੇ ਹਾਂ ਆਪਾਂ, ਹੈ ਨਾ, ਇਹ ਉਹਨਾਂ ਦੀ ਕਿਰਪਾ ਹੈ।
ਹਾਂ।
ਅੱਛਾ, ਜੇ ਆਪਾਂ ਗੱਲ ਕਰੀਏ ਸਮਾਜ ਸੇਵੀ ਕੰਮਾਂ ਦੀ, ਪਰਮਾਤਮਾ ਨੇ ਤੁਹਾਨੂੰ ਬਹੁਤ ਦਿੱਤਾ, ਇਹ ਸਾਰਾ ਰਾਜਪੁਰਾ ਜਾਣਦਾ ਕਿ ਇੰਨਾ ਦਿੱਤਾ ਜਿੰਨਾ ਸ਼ਾਇਦ ਤੁਸੀਂ ਸੋਚ ਵੀ ਨਹੀਂ ਸਕਦੇ, ਤੁਹਾਡੀ ਸੋਚ ਤੋਂ ਪਰੇ ਹੈ।
ਹੂੰ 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 ਬਿਲਕੁਲ ਸਹੀ ਹੈ ਜੀ। ਹੂੰ ਹੂੰ ਹੂੰ
ਤੇ ਤੁਹਾਡਾ ਉਸ ਪਾਸੇ ਕਿਸ ਤਰ੍ਹਾਂ, ਮਤਲਬ ਵੀ ਸਮਾਜ ਸੇਵਾ ਦੇ ਕੰਮ ਕਰਨੇ ਚਾਹੀਦੇ ਆਪਾਂ ਨੂੰ, ਮਦਦ ਕਰਨੀ ਚਾਹੀਦੀ ਹੈ ਲੋਕਾਂ ਦੀ, ਹੈ ਨਾ?
ਦੇਖੋ ਹਮ, ਦੇਖੋ ਇੱਕ ਇੱਕ ਆਪਾਂ ਸਿੰਪਲ ਜਿਹੀ ਗੱਲ ਕਰੀਏ ਨਾ, ਇੱਕ ਮੈਨੂੰ ਮੈਂ ਮੇਰਾ ਜਿਹੜਾ ਆਪਣਾ ਦਿਲ ਹੈਗਾ, I can't see somebody in pain, ਹੈ ਨਾ। ਮੇਰੇ ਕੋਲ ਤਾਂ ਕੋਈ ਫਰੈਂਡ ਵੀ ਆਉਂਦਾ ਹੈ ਤੇ ਮਤਲਬ ਹੀ ਵਾਂਟ ਸਮ ਹੈਲਪ, ਜਿੰਨਾ ਕੁ ਮੇਰੇ ਕੋਲ ਹੁੰਦਾ ਉਸ ਤੋਂ ਕੋਲ ਵੱਧ ਕੇ ਹੀ ਕਰਦਾ।
ਹੂੰ
ਚਲੋ ਕਈ ਵਾਰ ਧੋਖੇ ਹੋ ਜਾਂਦੇ, ਬਟ ਫਿਰ ਵੀ you know ਆਪਣੇ ਮਨ ਨੂੰ ਨਹੀਂ ਚੇਂਜ ਕੀਤਾ। ਹੁਣ ਲਾਈਕ you know ਕਿਸੇ ਦੀ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ, ਬਟ ਇੱਕ ਨਾ ਬੰਦੇ ਦੀ ਇੱਕ ਮੋਟਿਵ ਹੀ ਹੁੰਦਾ, ਤੁਸੀਂ ਕੀ ਲੈ ਕੇ ਜਾਣਾ ਉੱਪਰ ਆਖਰ ਦੇ ਵਿੱਚ, ਹੈ ਨਾ।
ਨਹੀਂ, ਆਖਰ ਦੇ ਵਿੱਚ ਤਾਂ ਕੁਛ ਨਹੀਂ ਜਾਣਾ।
ਜੇ ਆਪਾਂ ਇੱਕ ਇਮੀਗ੍ਰੇਸ਼ਨ ਦਾ ਕੰਮ ਵੀ ਕਰਨਾ ਹੈ, ਮੇਰੇ ਹਿਸਾਬ ਨਾਲ ਤਾਂ ਇਹ ਵੀ ਪੁੰਨ ਦਾ ਕੰਮ ਹੈ।
ਹੂੰ ਹੂੰ
ਜੇ ਕਿਸੇ ਦੇ ਬਾਹਰ ਕੰਮ ਕਰਨ ਨਾਲ ਉਹਦੀ ਫੈਮਿਲੀ ਇੱਧਰ ਸੈਟਲ ਹੋ ਰਹੀ ਹੈ, ਉਹਦਾ ਪਰਿਵਾਰ ਵਸ ਰਿਹਾ ਅਤੇ ਉਹ ਅਰਨ ਕਰਕੇ ਭੇਜ ਰਿਹਾ, ਤਾਂ ਮੇਰੇ ਹਿਸਾਬ ਨਾਲ ਇਹ ਵੀ ਪੁੰਨ ਦਾ ਕੰਮ ਹੈ।
ਹੂੰ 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 ਹੂੰ
ਬਟ ਇਹ ਇੱਕ ਮਨ ਦੀ ਫੀਲਿੰਗ ਹੈ ਮੇਰੀ, I want to help people. ਚਲੋ ਕੋਈ ਗੱਲ ਨਹੀਂ, ਜਿੰਨੀ ਕਰਦੇ ਹਾਂ ਮਾਤਾ ਦੀ ਕਿਰਪਾ ਨਾਲ ਕਰ ਰਹੇ ਹਾਂ।
ਹੂੰ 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 ਤੁਹਾਨੂੰ ਉਹ ਸਮਾਂ ਵੀ ਯਾਦ ਹੋਣਾ ਜਦ ਦੀਪਕ ਨੂੰ ਕੋਈ ਨਹੀਂ ਪੁੱਛਦਾ ਸੀ,
ਹਾਂ, ਬਿਲਕੁਲ ਯਾਦ ਹੈ ਜੀ।
ਹੈਂ?
ਹਾਂ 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 ਬਿਲਕੁਲ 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 ਬਿਲਕੁਲ
ਆਪਾਂ ਬਚਪਨ ਦੇ ਦੋਸਤ ਹਾਂ ਤੇ ਇਕੱਠੇ ਖੇਡੇ ਹਾਂ ਆਪਾਂ। ਦੀਪਕ ਨੂੰ ਪਰੇ ਕਰ ਦਿੱਤਾ ਜਾਂਦਾ ਸੀ, ਠੀਕ ਹੈ ਜੀ।
ਬਿਲਕੁਲ ਜੀ, ਹਾਂਜੀ, ਇੱਦਾਂ ਹੋਇਆ ਮੇਰੇ ਨਾਲ, ਹਾਂਜੀ।
ਤੇ ਅੱਜ ਹਰੇਕ ਕੋਈ ਚਾਹੁੰਦਾ ਕਿ ਦੀਪਕ ਸਾਡੇ ਨਾਲ ਬੈਠ ਕੇ ਚਾਹ ਪੀਵੇ, ਦੀਪਕ ਸਾਡੇ ਨਾਲ ਬੈਠੇ, ਦੀਪਕ ਨਾਲ ਸਾਡੀ ਗੱਲ ਹੋਈਏ।
ਹੂੰ ਹੂੰ
ਟਾਈਮ ਨਹੀਂ ਦੇ ਪਾਉਂਦੇ ਤੁਸੀਂ ਮਿਲਣ ਵਾਲੇ ਬੰਦੇ ਨੂੰ, ਵੀ ਇੰਨੇ ਬਿਜ਼ੀ ਹੋ ਤੁਸੀਂ।
ਹੂੰ ਬਿਲਕੁਲ। ਹੂੰ ਹੂੰ ਹੂੰ।
ਤੇ ਉਸ ਦੀਪਕ ਦੇ ਵਿੱਚ ਤੇ ਅੱਜ ਬਲੂ ਲਾਈਨ ਵਿਸ਼ਵਾਸ ਦੇ ਡਾਇਰੈਕਟਰ ਦੀਪਕ ਦੇ ਵਿੱਚ ਕਿੰਨਾ ਕੁ ਫਰਕ ਦੇਖਦੇ?
ਦੇਖੋ, ਜੇ ਤੁਸੀਂ ਮੇਰੇ you know ਇੱਕ ਬੰਦੇ ਦੀ ਨਾ ਚੀਜ਼ ਹੁੰਦੀ ਹੈ ਕਿ ਜਿਹਦੇ ਪੁਰਾਣੇ ਫਰੈਂਡਸ ਹੈ ਨਾ, ਤਾਂ ਉਸ ਬੰਦੇ ਉਹ ਇੱਕ ਵਿਸ਼ਵਾਸ ਪਾਤਰ ਬੰਦਾ ਹੁੰਦਾ।
ਹੂੰ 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 ਹੂੰ
ਮੈਂ ਕਦੇ ਵੀ ਆਪਣੇ ਫਰੈਂਡ ਸਰਕਲ ਦੇ ਵਿੱਚ ਕੋਈ ਅਮੀਰੀ ਗਰੀਬੀ ਕਾਰਨ ਜਾਂ ਮੇਰੇ ਕੋਲ ਟਾਈਮ ਹੋਣ ਘੱਟ ਕਾਰਨ ਉਹਨਾਂ ਨੂੰ ਮੈਂ ਟਾਈਮ ਦੇ ਵਿੱਚ ਕਦੇ ਕੋਈ ਦਿੱਕਤ ਨਹੀਂ ਦਿੱਤੀ। ਬਟ ਹੁਣ ਤੁਸੀਂ ਮੈਨੂੰ ਇੱਕ ਵੀ ਉਹਦੇ ਡਿਫਰੈਂਸ ਕੀ ਆਇਆ?
ਹੂੰ ਹੂੰ
ਦੇਖੋ, ਜ਼ਿੰਦਗੀ ਦੇ ਵਿੱਚ ਜਦ ਤੁਸੀਂ ਬਹੁਤ ਹੀ ਉਤਾਰ ਚੜਾਵਾਂ ਤੋਂ ਗੁਜ਼ਰ ਜਾਂਦੇ ਹੋ, ਤੁਹਾਡੇ ਇਹ ਜਿਹੇ ਐਕਸਪੀਰੀਅੰਸਿਸ ਬਣ ਜਾਂਦੇ ਨੇ ਜਿਸ ਨਾਲ ਤੁਹਾਨੂੰ ਅੱਗੇ ਥੋੜ੍ਹਾ ਸੋਚ ਸਮਝ ਕੇ ਜਾਣਾ ਪੈਂਦਾ, because ਕਈ ਲੋਕ ਅੱਜ ਕੱਲ੍ਹ ਚੰਗੇ ਨੇ, ਕਈ ਮਾੜੇ ਵੀ ਨੇ।
ਹੂੰ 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 ਹੂੰ
ਬਟ ਜੇ ਤੁਸੀਂ ਆਪਣੇ ਆਪ ਨੂੰ ਉਹਨਾਂ ਕੋਈ ਵੀ ਲੋਕਾਂ ਕਾਰਨ, ਕੋਈ ਖਰਾਬ ਮਨ ਦੇ ਲੋਕਾਂ ਕਾਰਨ ਆਪਣੇ ਆਪ ਨੂੰ ਚੇਂਜ ਕਰ ਰਹੇ ਹੋ, that means ਤੁਹਾਡੀ ਆਪ ਦੀ ਆਇਡੈਂਟੀਟੀ ਚੋਰੀ ਹੋ ਗਈ।
ਹੂੰ ਹੂੰ
ਤੋ ਉਹ ਨਾ ਕਰਕੇ ਮੈਂ ਇਹੀ ਸੋਚਿਆ ਕਿ ਮੈਂ ਆਪਣੇ ਆਪ ਨੂੰ ਕਦੇ ਨਹੀਂ ਚੇਂਜ ਕਰਾਂਗਾ।
ਹੂੰ
ਸਮ ਪੀਪਲ ਕੋਈ ਫਾਇਦਾ ਚੱਕ ਗਿਆ, ਕੋਈ ਗੱਲ ਨਹੀਂ, ਤੂੰ ਵਧੀਆ ਰਹਿ। ਪਰ ਫਿਰ ਵੀ ਮਾਤਾ ਰਾਣੀ ਨੇ ਅੱਜ ਤੱਕ ਮੈਨੂੰ ਕਦੇ ਵੀ, ਮਤਲਬ I would say ਜੇ ਆਪਾਂ ਗੱਲ ਕਰੀਏ ਵੀ ਕੰਮ ਦੀ, ਕਦੇ ਕੋਈ ਚੀਜ਼ ਦੀ ਮੈਨੂੰ ਅੱਜ ਤੱਕ ਇੱਕ ਪਰਸੈਂਟ ਪ੍ਰੋਬਲਮ ਨਹੀਂ ਆਈ, ਅਤੇ ਜਿੰਨਾ ਮੇਰਾ ਗਿਆ ਉਸ ਤੋਂ ਦੁੱਗਣਾ ਤਿਗਣਾ ਚੌਗਣਾ ਮੇਰੇ ਕੋਲ ਆਉਂਦਾ ਹੈ।
ਹੂੰ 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 ਕੋਈ ਪ੍ਰੋਬਲਮ ਨਹੀਂ। ਠੀਕ ਹੈ। ਚਲੋ ਦੀਪਕ ਜੀ, ਇਹ ਤਾਂ ਤੁਹਾਡੀ ਜ਼ਿੰਦਗੀ ਬਾਰੇ ਆਪਾਂ ਗੱਲ ਕੀਤੀ।
ਹੂੰ ਹੂੰ ਹੂੰ
ਜੇ ਆਪਾਂ ਗੱਲ ਕਰੀਏ ਅੱਜ, ਤੁਹਾਨੂੰ ਪਤਾ ਹੀ ਹੈ ਕਿ ਕਿੰਨੇ ਕੁ ਹਾਲਾਤ ਮਾੜੇ ਚੱਲ ਰਹੇ ਹੈ ਇਸ ਲਾਈਨ ਨੂੰ ਲੈ ਕੇ, ਵੀਜ਼ੇ ਨਹੀਂ ਲੱਗ ਰਹੇ ਅਮਰੀਕਾ ਦੇ, ਹੋਰ ਬੜੀ ਪ੍ਰੋਬਲਮਸ ਆ ਰਹੀਆਂ।
ਹੂੰ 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 ਹੂੰ
ਤੁਸੀਂ ਮੇਨ ਵੀਜ਼ੇ ਜਿਹੜੇ ਯੂ ਐਸ ਏ ਦੇ ਵੀਜ਼ੇ ਦਾ ਅੱਜ ਕੱਲ੍ਹ ਟਰੈਂਡ ਕਾਫੀ ਚੱਲ ਰਿਹਾ, ਅਤੇ ਉਹਦੇ ਬਾਰੇ ਥੋੜ੍ਹੀ ਜਿਹੀ ਜਾਣਕਾਰੀ ਦਿਓ ਵੀ ਜਿਹੜੇ ਸਟੂਡੈਂਟਸ ਅਮਰੀਕਾ ਜਾਣਾ ਚਾਹੁੰਦੇ ਆ ਜਾਂ।
ਹੂੰ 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 ਹੂੰ। ਸੋ ਇੱਦਾਂ ਸੰਦੀਪ ਜੀ, ਜਿਹੜਾ ਇੱਕ ਯੂ ਐਸ ਏ ਦਾ ਵੀਜ਼ਾ ਹੈ, ਉਹ ਮੈਂ ਕਹਾਂਗਾ ਕਿ ਸਭ ਤੋਂ ਈਜ਼ੀਐਸਟ ਵੀਜ਼ਾ ਹੈ।
ਹੂੰ ਹੂੰ
ਅਤੇ ਆਮ ਤੌਰ 'ਤੇ ਮਾਰਕੀਟ ਦੇ ਵਿੱਚ ਉਹਨੂੰ ਇਸ ਕਰਕੇ, ਦੇਖੋ, ਵੀਜ਼ਾ ਨੂੰ ਇੱਕ ਡਿਫੀਕਲਟ ਕਿਹਾ ਗਿਆ ਹੈ ਅਮਰੀਕਾ ਦੇ ਨੂੰ, because ਜਿੰਨਾ ਡਿਫੀਕਲਟ ਹੋਏਗਾ ਤਾਂ ਉਨਾ ਪੈਸੇ ਲੱਗਣਗੇ।
ਹੂੰ ਹੂੰ
ਤਾਂ ਮੇਰੇ ਹਿਸਾਬ ਨਾਲ ਸਭ ਤੋਂ ਈਜ਼ੀਐਸਟ ਵੀਜ਼ਾ ਜਿਹੜਾ ਹੈ ਉਹ ਅਮਰੀਕਾ ਦਾ ਹੈ।
ਹੂੰ
ਅਤੇ ਮੈਂ if on ਮਾਈ ਮੈਂ ਸਿਰਫ ਕੌਨਫੀਡੈਂਸ ਰੱਬ ਨੂੰ ਮਾਣ ਕਰਕੇ, ਰੱਬ 'ਤੇ ਹਾਜ਼ਰ ਨਾਜ਼ਰ ਕਰਕੇ ਹੀ ਮੈਂ ਕਹਿਣਾ ਚਾਹੂੰਗਾ ਕਿ ਜੇ ਮੇਰੇ ਕੋਲ ਕੋਈ ਬੰਦਾ ਸਿਰਫ ਇੰਨਾ ਇੱਕ ਥੋੜ੍ਹਾ ਜਿਹਾ ਦਿਮਾਗ ਹੋਏ ਤਾਂ ਮੈਨੂੰ ਉਹਦੇ ਤਿੰਨ ਮਹੀਨੇ ਚਾਹੀਦੇ ਹੈ, ਅਤੇ ਤਿੰਨ ਮਹੀਨੇ ਬਾਅਦ ਉਹ ਅਮਰੀਕਾ ਹੋਏਗਾ।
ਹੂੰ ਹੂੰ ਹੂੰ
ਤਾਂ it's not a big deal. ਮੈਂ ਮਤਲਬ ਬਹੁਤ ਹੀ ਈਜ਼ੀ ਵੀਜ਼ਾ ਹੈ, you know seventy percent ਤੁਹਾਡੀ ਇੰਟਰਵਿਊ 'ਤੇ ਡਿਪੈਂਡੈਂਟ ਹੈ ਐਂਡ ਤੀਹ ਪਰਸੈਂਟ ਤੁਹਾਡਾ ਡਿਪੈਂਡੈਂਟ ਹੈ ਤੁਹਾਡੀ ਡਾਕੂਮੈਂਟੇਸ਼ਨ, ਤੁਹਾਡੀ ਫਾਈਲਿੰਗ, ਉਸ ਚੀਜ਼ਾਂ 'ਤੇ ਹੁੰਦਾ।
ਹੂੰ ਹੂੰ ਡਾਕੂਮੈਂਟਸ। ਹੂੰ ਹੂੰ ਹੂੰ
ਤਾਂ all in all what we say is, ਜਦ ਇੱਕ ਇੰਨਾ ਈਜ਼ੀ ਵੀਜ਼ਾ ਨੂੰ ਡਿਫੀਕਲਟ ਕਰਕੇ ਕੀਤਾ ਜਾਂਦਾ ਹੈ, ਉਹ ਸਿਰਫ ਪੈਸੇ ਕਾਰਨ।
ਕਮਾਉਣ ਵਾਸਤੇ ਕੀਤਾ।
ਹੂੰ
ਨਹੀਂ, ਕਹਿੰਦੇ ਡੇਟਸ ਵੀ ਨਹੀਂ ਮਿਲ ਰਹੀਆਂ ਅਮਰੀਕਾ ਦੇ ਇੰਟਰਵਿਊ ਵਾਸਤੇ।
ਹੂੰ ਤਾਂ ਡੇਟਸ ਦੇ ਵਿੱਚ ਇੱਦਾਂ ਹੈ ਬਿਲਕੁਲ ਜੀ, ਜਦ ਕਰੋਨਾ ਦੇ ਟਾਈਮ ਤੋਂ ਬਾਅਦ ਇੱਕਦਮ ਤੋਂ ਡੇਟਸ ਓਪਨ ਹੋਈਆਂ ਐਮਬੈਸੀ ਦੀਆਂ, ਤਾਂ ਇੱਕਦਮ ਤੋਂ ਹੀ ਡੇਟਸ ਸਾਲ ਸਾਲ ਪਿੱਛੇ ਚਲੇ ਗਈਆਂ। ਹਾਲੇ ਵੀ you know difficulty ਆਉਂਦੀ ਡੇਟਸ the, but ਜੇ ਲੈਣੀ ਹੋਣ ਤਾਂ it's about ਪੰਦਰਾਂ ਤੋਂ ਵੀਹ ਦਿਨਾਂ 'ਚ ਤੁਹਾਨੂੰ ਡੇਟਾਂ ਮਿਲ ਜਾਂਦੀਆਂ।
ਹੂੰ ਹੂੰ
ਤਾਂ ਕੋਈ ਕਿਸੇ ਨੂੰ ਕੋਈ ਪ੍ਰੋਬਲਮ ਹੋਏ ਤਾਂ ਸਾਡੇ ਕੋਲ ਰੀਚ ਕਰ ਸਕਦਾ, ਕੋਈ ਵੱਡੀ ਗੱਲ ਹੈ ਨਹੀਂ ਜੀ।
ਤੁਹਾਡੀ ਵੀਡੀਓ ਵੀ ਦੇਖੀ ਸੀ ਇੱਕ, ਤੁਸੀਂ ਕਹਿ ਰਹੇ ਹੋ ਕਿ ਡਿਪੋਰਟ ਕਰ ਦਿੰਦੇ ਆ ਜੀ, ਕੁਛ ਇਸ ਤਰ੍ਹਾਂ ਦੀ ਕੋਈ ਹੈ ਨਾ?
ਹਾਂ, ਤਾਂ ਉਹਦੇ ਵਿੱਚ ਕਿਆ ਹੋਇਆ ਸੀਗਾ ਕਿ ਮੈਂ ਉਹ ਸੈਕੰਡਰੀ ਇੰਸਪੈਕਸ਼ਨ ਦੇ ਬਾਰੇ ਗੱਲ ਕੀਤੀ ਸੀ।
ਹਾਂਜੀ ਹਾਂ ਬਿਲਕੁਲ।
ਤਾਂ ਮੇਰੇ ਹਿਸਾਬ ਨਾਲ ਜਦ ਕੋਈ ਸੈਕੰਡਰੀ ਇੰਸਪੈਕਸ਼ਨ ਵਿੱਚ ਜਾਂਦਾ, ਮੈਂ ਯੂ ਐਸ ਏ ਪਹੁੰਚਿਆ, ਮੈਂ ਆਪਣੀ ਰਿਟਰਨ ਟਿਕਟ ਨਹੀਂ ਲੈ ਕੇ ਗਿਆ ਸੀਗਾ।
ਹੂੰ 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 ਹੂੰ
ਅਤੇ ਆਮ ਤੌਰ 'ਤੇ ਇੱਕ ਰਿਟਰਨ ਟਿਕਟ ਤੋਂ ਬਿਨਾਂ ਮਤਲਬ ਤੁਸੀਂ ਤੁਹਾਨੂੰ ਐਂਟਰੀ ਨਹੀਂ ਮਿਲ ਸਕਦੀ। As a tourist you are going B one B two multiple visa 'ਤੇ, ਅਤੇ ਤੁਹਾਨੂੰ ਐਂਟਰੀ ਕਿਵੇਂ ਦੇ ਦੇਣ ਜਦ ਤੁਹਾਡੇ ਕੋਲ ਰਿਟਰਨ ਟਿਕਟ ਨਹੀਂ ਹੈ?
ਹੂੰ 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 ਹੂੰ
ਤਾਂ ਉਹਨਾਂ ਨੇ ਮੈਨੂੰ ਪੁੱਛਿਆ ਰਿਟਰਨ ਟਿਕਟ, ਮੈਂ ਕਿਹਾ ਮੇਰੇ ਕੋਲ ਨਹੀਂ ਹੈ।
ਹੂੰ ਹੂੰ
ਤਾਂ ਉਹ ਫਿਰ ਸੈਕੰਡਰੀ ਇੰਸਪੈਕਸ਼ਨ ਸੈਕੰਡਰੀ ਇੰਸਪੈਕਸ਼ਨ ਦਾ ਮਤਲਬ ਹੈ ਕਿ ਤੁਹਾਡੀ ਡਿਪੋਰਟੇਸ਼ਨ ਦੀ ਫਾਰਮੈਲਿਟੀਜ਼ ਅਤੇ ਹੋਰ ਇੰਟੈਂਸ ਕੁਐਸਚਨਿੰਗ ਤੁਹਾਡੇ ਕੋਲ ਪੁੱਛੀ ਜਾਣੀ ਹੈ।
ਹੂੰ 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 ਹੂੰ
ਅਤੇ ਮੈਨੂੰ ਉਹ ਜਦ ਲੈ ਕੇ ਗਏ ਕਿ ਆਪਣਾ ਤੁਸੀਂ ਮੈਨੂੰ ਕ- ਕਿਆ ਕਰਨ ਆਏ ਹੋ, ਵੀ ਤੁਹਾਡੇ ਕੋਲ ਰਿਟਰਨ ਟਿਕਟ ਹੀ ਨਹੀਂ ਹੈ। ਮੈਂ ਕਿਹਾ because you know ਆਈ ਵੀ ਇੱਕ ਜੇ ਜੈਨੂਇਨ ਕੋਈ ਵਿਜ਼ਿਟਰ ਹੈ, ਮੈਂ ਕਿਸੇ ਕੰਟਰੀ ਜਾ ਰਿਹਾ, ਮੈਨੂੰ ਨਹੀਂ ਪਤਾ ਮੈਂ ਪੰਦਰਾਂ ਦਿਨ ਲਾਣੇ, ਮੈਨੂੰ ਨਹੀਂ ਪਤਾ ਮੈਂ ਵੀਹ ਦਿਨ ਲਾਣੇ, ਮੈਨੂੰ ਨਹੀਂ ਪਤਾ ਮੈਂ ਦਸ ਦਿਨ ਲਾਣੇ, ਤਾਂ how could I buy my ticket?
ਹੂੰ ਹੂੰ
ਮੈਂ ਜਦ ਉਹਨਾਂ ਨੂੰ ਇਹ ਲਈ ਗੱਲ ਕੀਤੀ, ਉਹ ਵੀ ਇੱਕ ਤਰ੍ਹਾਂ ਦੇ ਕੁਐਸਚਨ ਮਾਰਕ ਦੇ ਨਾਲ ਹੀ ਉਹਨਾਂ ਨੇ ਮੈਨੂੰ ਸੈਕੰਡਰੀ ਇੰਸਪੈਕਸ਼ਨ ਭੇਜਤਾ ਵੀ ਚਲੋ ਜੀ, ਤੁ- ਤੁਹਾਡੀ ਚੈਕਿੰਗ ਚੰਗੀ ਤਰ੍ਹਾਂ ਹੋਏਗੀ ਹੁਣ। ਤੇ ਫਿਰ ਜੀ ਉਹਨਾਂ ਨੇ ਮੇਰਾ ਸਾਰਾ ਸਮਾਨ ਖੁਲਵਾਇਆ।
ਅੱਛਾ
ਐਂਡ ਮੇਰੇ ਕੋਲ ਕੁਝ ਐਗਰੀਕਲਚਰ ਪ੍ਰੋਡਕਟ ਸੀਗੇ। ਤੁਸੀਂ ਐਗਰੀਕਲਚਰ ਪ੍ਰੋਡਕਟਸ ਨਹੀਂ ਲੈ ਕੇ ਜਾ ਸਕਦੇ ਯੂ ਐਸ ਏ ਦੇ ਵਿੱਚ। ਤੇ ਉਹਨਾਂ ਨੇ ਮੈਨੂੰ ਪੁੱਛਿਆ ਵੀ ਇਹ ਕਿੱਦਾਂ? ਮੈਂ ਕਿਹਾ ਜੀ
ਜਿਵੇਂ ਕੋਈ ਬੀਜ ਵਗੈਰਾ ਜਾਂ ਇਹ?
ਹਾਂ, ਬੀਜ, it was like a kind of pickle, ਅਚਾਰ ਕਹਿੰਦੇ ਆਪਾਂ ਜਿਹਨੂੰ।
ਅਚਾਰ ਵਗੈਰਾ ਹੈ ਨਾ।
ਤੋ it was ਮਾਈ ਜੋ ਮੈਂ ਯੂਜ਼ ਕਰਦਾ ਆਮ ਤੌਰ ਤੇ। ਤੇ ਫਿਰ ਮੈਂ ਉਹ ਜਦ ਉਹਨਾਂ ਨੇ ਦੇਖਿਆ, ਉਹ ਕਹਿੰਦੇ ਵੀ this is not allowed, how did you get up? ਮੈਂ ਤੁਹਾਨੂੰ ਕਹਿੰਦੇ ਲਾਈਨ ਦੇ ਵਿੱਚ ਸਾਹਮਣੇ ਇੰਨਾ ਵੱਡਾ ਵੱਡਾ ਲਿਖ ਰੱਖਿਆ ਵੀ ਤੁਸੀਂ ਕੋਈ ਵੀ ਆਪਣੇ ਐਗਰੀਕਲਚਰ ਪ੍ਰੋਡਕਟਸ ਨਹੀਂ ਲਿਆ ਸਕਦੇ, ਤੇ ਤੁਸੀਂ ਕਿਵੇਂ ਲਏ? ਤਾਂ ਫਿਰ ਮੈਂ ਉਹਨਾਂ ਨੂੰ ਸਾਰਾ ਸਮਝਾਇਆ। ਕਰੀਬਨ ਅੱਧਾ ਘੰਟਾ ਮੇਰੀ ਦੁਬਾਰਾ ਤੋਂ ਇੰਟਰਵਿਊ ਚੱਲੀ। ਮੈਂ ਤਾਂ ਇਹ ਸੋਚ ਰਿਹਾ ਸੀ ਵੀ ਇੱਕ ਐਮਬੈਸੀ ਜਿਵੇਂ ਇੰਟਰਵਿਊ ਹੁੰਦੀ ਹੈ, ਉੱਦਾਂ ਦੀ ਇੰਟਰਵਿਊ ਹੋਈ। ਹੁਣ ਜੋ ਮੈਂ ਟਿਕਟ ਸੀਗੀ, ਮੈਂ ਜਾਣ ਕਰਕੇ ਨਹੀਂ ਲੈ ਕੇ ਗਿਆ ਸੀ, ਕਿਉਂਕਿ ਮੈਨੂੰ ਪਤਾ ਸੀ ਮੇਰੀ ਸੈਕੰਡਰੀ ਇੰਸਪੈਕਸ਼ਨ ਜਾਣਾ ਹੈ। ਮੈਂ ਸਿਰਫ ਚੈੱਕ ਕਰਨ ਵਾਸਤੇ ਗਿਆ ਸੀ ਕਿ ਐਗਜ਼ੈਕਟਲੀ ਉਹ ਕਰਦੇ ਕੀ ਨੇ।
ਹੂੰ।
ਤਾਂ ਅੱਗੇ ਵਾਸਤੇ ਹੈਲਪ ਕਰ ਕਿਸੇ ਨੂੰ ਦੱਸ ਸਕੀਏ।
ਤਾਂ ਕਿ ਅੱਗੇ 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 ਆਪਾਂ ਕਿਸੇ ਨੂੰ ਹੈਲਪ ਨੂੰ ਕਿਸੇ ਨੂੰ ਦੱਸ ਸਕੀਏ ਵੀ ਇਹ ਚੀਜ਼ ਹੁੰਦੀ ਆ ਉੱਥੇ। ਉਸੀ ਗੱਲ ਤੇ ਮੈਂ ਹੀ ਆਵਾਂਗਾ।
ਹਾਂ, ਹਾਂ।
ਉਸੀ ਗੱਲ ਤੇ ਆਵਾਂਗਾ, ਤੁਸੀਂ ਆਪਣੀ ਗੱਲ ਜਾਰੀ ਰੱਖੋ।
ਹਾਂ, ਤਾਂ ਉਸ ਦੇ ਵਿੱਚ ਹੀ ਉਹਨਾਂ ਨੇ ਮੈਨੂੰ ਅ, ਜਦ ਕੁਐਸਚਨ ਕੀਤਾ, ਦੇ ਵਾਸ ਅਬਾਊਟ ਮੇਰੇ ਕੋਲ ਥੋੜਾ ਜੋ ਅਮਾਉਂਟ ਸੀਗੀ ਉਹ ਜ਼ਿਆਦਾ ਸੀਗੀ, ਜ਼ਿਆਦਾ ਮਤਲਬ it was ten thousand dollar ਤੁਸੀਂ ਲੈ ਕੇ ਜਾ ਸਕਦੇ ਹੋ, ਤਾਂ ਮੇਰੇ ਕੋਲ ਕਰੀਬਨ ਬਾਰਾਂ ਤੇਰਾਂ ਹਜ਼ਾਰ ਡਾਲਰ ਸੀਗੇ। ਤਾਂ ਉਹਨਾਂ ਨੇ ਕਿਹਾ ਵੀ ਇਹ ਡਾਲਰਸ ਕਿਵੇਂ ਹੈ?
ਹੂੰ
ਤੇ ਮੈਂ ਕਿਹਾ ਕਿ ਮੈਂ ਸ਼ਾਪਿੰਗ ਕਰਨੀ ਹੈ ਤਾਂ ਮੈਨੂੰ ਇਹ ਚੀਜ਼ਾਂ ਲੈਣੀਆਂ, that's why I brought some more money for that. ਤਾਂ originally what really the thing is, ਮੈਂ ਉਹ ਚੀਜ਼ਾਂ ਫੇਸ ਕੀਤੀਆਂ ਜਿਹੜਾ ਇੱਕ ਬੰਦਾ ਡਿਪੋਰਟੇਸ਼ਨ ਵਾਲੇ ਟਾਈਮ ਤੇ ਫੇਸ ਕਰਦਾ ਹੈ। ਤੇ ਅੱਧੇ ਘੰਟੇ ਬਾਅਦ ਉਹਨਾਂ ਨੇ ਦਸ ਮਿੰਟ ਲਿੱਤੇ, ਆਪਣੇ ਮੇਨ ਹੈੱਡ ਕੋਲ ਜਾ ਕੇ ਚੈ- ਗੱਲਬਾਤ ਕਰਨ ਲੱਗੇ। ਸਾਹਮਣੇ ਕੈਬਿਨ ਸੀਗਾ, ਸ਼ੀਸ਼ੇ ਵਾਲਾ ਦਿਖ ਰਿਹਾ ਸੀਗਾ, ਦੇ ਵਰ ਟਾਕਿੰਗ ਤੇ ਉਹਨੇ ਮੈਨੂੰ, ਜੋ ਹੈਡ ਸੀਗਾ, ਉਹਨੇ ਮੈਨੂੰ ਦੇਖਿਆ ਦੋ ਤਿੰਨ ਵਾਰੀ ਇਦਾਂ ਵੀ how is behaving and all, and ਦਸ ਮਿੰਟ ਬਾਅਦ ਆ ਕੇ ਉਹਨਾਂ ਨੇ ਮਤਲਬ ਬਹੁਤ ਹੀ ਸਮਾਈਲਿੰਗਲੀ ਹੈ ਨਾ, ਬਹੁਤ you are welcome in America ਤੇ ਤੁਹਾਨੂੰ ਵੀਹ ਡਾਲਰਸ ਦਾ ਫਾਈਨ ਲੱਗੇਗਾ, ਵੀਹ ਡਾਲਰਸ ਅਪਰੋਕਸੀਮੇਟਲੀ ਸੋਲਾਂ ਸੌ ਰੁਪਏ।
ਅੱਛਾ, ਠੀਕ ਹੈ।
ਮੈਂ ਕਿਹਾ ਜੀ ਲੈ ਲਓ, ਤੇ ਮੈਂ ਉਹ ਪੇ ਕੀਤਾ ਤੇ
ਸੋਲਾਂ ਸੌ ਰੁਪਏ 'ਚ ਬਹੁਤ ਕੁਝ ਸਿੱਖਣ ਨੂੰ ਮਿਲਿਆ ਔਰ ਹੁਣ ਦੱਸਣ ਨੂੰ ਮਿਲਿਆ।
ਸਿੱਖਣ ਨੂੰ
ਅੱਛਾ, ਸਟੂਡੈਂਟਸ ਨਾ ਇਹ ਜ਼ਰੂਰ ਜਾਣਨਾ ਚਾਹਣਗੇ ਜਿਹੜੇ ਅਮਰੀਕਾ ਜਾਣ ਦੇ ਬੜੇ ਇੱਛੁਕ ਹੈ, ਕਿਉਂਕਿ ਅਮਰੀਕਾ ਦਾ ਬੜਾ ਟ੍ਰੈਂਡ ਹੈ ਨਾ।
ਬਿਲਕੁਲ, ਬਿਲਕੁਲ।
ਕਿਉਂਕਿ ਬ- ਤੁਹਾਨੂੰ ਪਤਾ ਹੀ ਹੈ ਕੈਨੇਡਾ ਦਾ ਇਸ ਟਾਈਮ ਕਿਆ ਸਿਸਟਮ ਹੈ ਤੇ Australia, ਤੇ ਅਮਰੀਕਾ ਤਾਂ ਇੱਕ ਫਿਰ ਕੰਟਰੀ ਜਿਹਦਾ ਵੀਜ਼ਾ ਲੱਗ ਗਿਆ, ਸਮਝੋ ਕਿ ਉਹ ਤਾਂ ਪਾਰ ਹੈ, ਉਸ ਤੋਂ ਬਾਅਦ ਤਾਂ ਕੋਈ ਵੀਜ਼ਾ ਹੀ ਨਹੀਂ ਹੈ।
ਬਿਲਕੁਲ ਜੀ, Canada is difficult. ਬਿਲਕੁਲ, ਬਿਲਕੁਲ, ਹਮ।
ਤੇ ਉਹ ਜਾਣਨਾ ਚਾਹਣਗੇ ਸਟੂਡੈਂਟਸ ਜਿਹੜੇ ਦੇਖ ਰਹੇ ਹੈ ਇਸ ਨੂੰ, ਇੱਕ ਅਹਿਮ ਸਵਾਲ ਹੈ ਕਿ ਉੱਥੇ ਪ੍ਰਸ਼ਨ ਕਿਹੜੇ ਪੁੱਛੇ ਜਾਂਦੇ ਆ, ਕੁਐਸਚਨਸ ਕਿਹੜੇ ਹੁੰਦੇ ਆ?
ਹੂੰ ਤੋ ਦੇਖੋ, ਸਟੱਡੀ ਵੀਜ਼ਾ ਵਿੱਚ ਜਦ ਇੱਕ ਬੱਚਾ ਜਾਂਦਾ ਹੈ ਤਾਂ ਮੇਨ ਉਹਨਾਂ ਨੇ ਦੋ ਤਿੰਨ ਚੀਜ਼ਾਂ ਚੈੱਕ ਕਰਨੀਆਂ। ਫਸਟ ਆਫ ਆਲ ਤਾਂ ਤੁਹਾਡੀ ਫਾਈਨੈਂਸ਼ੀਅਲ ਕੈਪੇਬਿਲਿਟੀ।
ਹੂੰ ਹੂੰ
ਫਾਈਨੈਂਸ਼ੀਅਲ ਕੈਪੇਬਿਲਿਟੀ ਦਾ ਮਤਲਬ ਹੋਇਆ ਕਿ ਤੁਹਾਡੇ ਕੋਲ ਪੈਸਾ ਕਿੰਨਾ ਹੈ ਕਿ ਕੀ ਤੁਸੀਂ ਉਹਦਾ ਖਰਚਾ ਕਰ ਪਾਓਗੇ ਜਾਂ ਨਹੀਂ।
ਹੁਣ ਅ, ਮੇਰਾ ਇੱਕ ਸਟੂਡੈਂਟ ਸੀਗਾ, ਉਸ ਤੋਂ ਇਹ ਪੁੱਛਿਆ ਗਿਆ ਸੀਗਾ ਕਿ ਤੁਹਾਡੇ ਕੋਲ ਗੱਡੀਆਂ ਕਿੰਨੀਆਂ, ਕਾਰਸ।
ਕਾਰ ਕਿੰਨੀ ਹੈ? ਅੱਛਾ।
ਹੁਣ ਕਾਰਸ ਦਾ ਸਟੱਡੀ ਵੀਜ਼ੇ ਨਾਲ ਕਿਆ ਲੈਣਾ ਦੇਣਾ, You know but ਉਹ ਬੱਚਾ ਪਹਿਲਾਂ ਪ੍ਰੀਪੇਅਰਡ ਸੀਗਾ।
ਕਿਆ ਲੈਣਾ ਦੇਣਾ? ਹੂੰ ਹੂੰ ਹੂੰ
ਉਹਨੇ ਕਿਹਾ, ਮੇਰੇ ਕੋਲ ਤਿੰਨ ਗੱਡੀਆਂ, ਸਾਡੇ ਕੋਲ, ਮੇਰੇ ਡੈਡ ਕੋਲ ਫੋਰਚੂਨਰ ਹੈ, ਮੇਰੀ ਮੋਮ ਕੋਲ ਇਨੋਵਾ ਵਿਦ ਅ ਡਰਾਈਵਰ ਤੇ ਮੇਰੇ ਕੋਲ ਸਵਿਫਟ ਹੈ।
ਹੂੰ। ਅੱਛਾ, ਉਹ ਦੇਖਦੇ ਹੋਣੇ ਕਿ ਇਹ ਖਰਚਾ ਚੱਕ ਵੀ ਸਕਣਗੇ ਕਿ ਨਹੀਂ, ਹੈ ਨਾ?
ਖਰਚਾ ਚੱਕ ਕੇ ਫਿਰ ਉਹਨਾਂ ਨੇ ਹਾਂ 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 ਤੇ ਫਿਰ ਉਹਨਾਂ ਉਹਨਾਂ ਨੇ ਉਹਨਾਂ ਦੀ ਗੱਡੀ ਦਾ ਨੰਬਰ ਪੁੱਛੇ ਕਿ ਨੰਬਰ ਦੱਸੋ।
ਇਹੀ ਇਹੀ ਗੱਲ ਹੈ। ਹਾਂ, ਠੀਕ ਹੈ, ਠੀਕ ਹੈ, ਠੀਕ। ਹੂੰ ਹੂੰ।
ਉਹ ਕੁੜੀ ਨੇ ਨੰਬਰ ਦੱਸੇ ਤੇ ਉਹਨਾਂ ਦਾ ਵੀਜ਼ਾ ਨਾਲ ਦੀ ਨਾਲ ਅਲਾਟ ਹੋ ਗਿਆ।
ਅੱਛਾ, ਉਹ ਮਤਲਬ ਉਹ ਨੰਬਰ ਦੀ ਜਾਂਚ ਵੀ ਕਰਦੇ ਆ ਉੱਥੇ ਵੀ ਇਹ ਗੱਡੀਆਂ ਇਹਨਾਂ ਇਹਨਾਂ ਦੇ ਨਾਮ ਹੈ ਵੀ ਹੈ ਕਿ ਇਉਂ ਦੱਸ ਰਿਹਾ, ਐਵੇਂ ਵੀ ਦੱਸ ਸਕਦਾ ਕੋਈ ਬੰਦਾ ਵੀ ਮੇਰੇ ਕੋਲ ਤਾਂ ਇੰਨੀਆਂ ਗੱਡੀਆਂ?
ਨਹੀਂ ਨਹੀਂ, ਨੰਬਰ ਦੀ ਜਾਂਚ ਨਹੀਂ ਸੀਗੀ। ਨਾ ਨਾ ਨਾ, ਨੰਬਰ ਦੀ ਜਾਂਚ ਨਹੀਂ ਸੀਗੀ। ਬਿਲਕੁਲ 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 ਐਵੇਂ ਵੀ ਦੱਸ ਸਕਦਾ।
ਫਿਰ ਉਹ ਨੰਬਰ ਜਦ ਪੁੱਛੇ ਉਹਨਾਂ ਨੇ ਤਾਂ ਫਿਰ ਹਾਂ।
ਬਿਲਕੁਲ ਬਿਲਕੁਲ ਹੁਣ ਅੱਜ ਮੈਂ ਤੁਹਾਡੇ ਨਾਲ ਗੱਲ ਕਰ ਰਿਹਾ, ਤੁਹਾਨੂੰ ਇੱਕਦਮ ਕੁਐਸਚਨ ਸੁਣ ਕੇ ਤੁਹਾਨੂੰ ਹੈਰਾਨੀ ਹੋਈ ਵੀ ਇਹ ਕੀ ਚੱਲ ਰਿਹਾ।
ਹੂੰ ਹਾਂ।
ਤਾਂ ਉਹਨਾਂ ਨੇ ਨੰਬਰ ਪੁੱਛੇ, ਕੁੜੀ ਨੇ ਨੰਬਰ ਦੱਸੇ, ਉਹਦਾ ਵੀਜ਼ਾ ਗ੍ਰਾਂਟ ਹੋ ਗਿਆ।
ਹੂੰ ਹੂੰ ਹੂੰ।
ਤੇ ਤੁਹਾਨੂੰ ਸੱਚੀ ਗੱਲ ਦੱਸਾਂ ਤਾਂ ਉਹਦੇ ਡੈਡੀ ਕੋਲ ਸਾਈਕਲ ਹੈ। ਹੁਣ ਜਾ ਕੇ ਉਹਨਾਂ ਨੇ ਕੋਠੀ ਵੀ ਬਣਾ ਲਈ ਤੇ ਹੁਣ ਉਹਨਾਂ ਕੋਲ ਫੋਰਚੂਨਰ ਹੈਗੀ ਹੈ।
ਅੱਛਾ। ਠੀਕ ਹੈ। ਹੂੰ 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 ਹੂੰ।
ਤੋ ਐਗਜ਼ੈਕਟਲੀ ਹੁਣ ਇੱਕ ਕੁੜੀ ਦੇ ਵਾਸਤੇ ਜੋ ਇੱਕ ਪਲੱਸ ਟੂ ਤੋਂ ਬਾਅਦ ਇੰਟਰਵਿਊ ਦੇਣ ਜਾ ਰਹੀ ਹੈ, ਉਹਨਾਂ ਨੂੰ ਕੀ ਪਤਾ ਕਿ ਇਹ ਕੁਐਸਚਨ ਪੁੱਛੇ ਜਾ ਸਕਦੇ ਆ।
ਹੂੰ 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 ਹੂੰ
ਤਾਂ ਇਹ ਪ੍ਰੀਪੇਅਰਡ ਪ੍ਰੀਪੇਅਰਡ ਕਰਾਉਣਾ ਜ਼ਰੂਰੀ ਹੁੰਦਾ ਹੈ। So that's what I'm saying.
ਹੂੰ ਹੂੰ। ਅੱਛਾ, ਇੱਕ ਹੋਰ, ਅੱਜ ਕੱਲ੍ਹ ਤਾਂ ਬੜੀ ਹੋੜ ਹੈ ਸ਼ਹਿਰ ਦੇ ਵਿੱਚ, ਜਿੱਥੇ ਜਾਓ ਬੋਰਡ ਲੱਗੇ ਆ, ਠੀਕ ਹੈ ਨਾ, ਆਈਲੈਟਸ ਇਹ ਪੀਟੀਏ ਹੈ ਨਾ।
ਹੂੰ ਹਾਂਜੀ ਹਾਂਜੀ ਹਾਂ। ਹੂੰ
ਸਭ ਤੋਂ ਪਹਿਲਾਂ ਮੈਨੂੰ ਯਾਦ ਹੈ ਕਿ ਆਈਲੈਟਸ ਸੈਂਟਰ ਦੀਪਕ ਯੋਗੇਸ਼ਵਰ ਨੇ ਖੋਲ੍ਹਿਆ ਸੀ, ਉਸ ਬਾਰੇ ਥੋੜ੍ਹੀ ਜਾਣਕਾਰੀ ਦਿਓ।
ਬਿਲਕੁਲ ਜੀ। ਹੂੰ ਹੂੰ ਉਹੀ ਮੈਂ ਤੁਹਾਨੂੰ ਦੱਸ ਰਿਹਾ ਸੀਗਾ ਜੀ, I E L T centre first of all ਤਾਂ ਮੈਨੂੰ ਜਦ I studied from a convent school. ਹੁਣ ਜਿਹੜੇ ਕਨਵੈਂਟ ਸਕੂਲ ਵਾਲੇ ਸਟੱਡੀ ਨੇ ਤਾਂ ਉਹਨਾਂ ਨੂੰ ਨੌਲੇਜ ਇੰਗਲਿਸ਼ ਦੀ ਜ਼ਿਆਦਾ ਹੁੰਦੀ ਹੈ। ਮਤਲਬ ਮੈਂ ਇਹ ਨਹੀਂ ਕੋਈ ਇਸ 'ਚ ਘਮੰਡ ਨਹੀਂ ਹੈਗਾ, ਬਟ ਮੈਨੂੰ ਬਹੁਤ ਬੋਲਣਾ ਆਉਂਦਾ ਸੀਗਾ ਇੰਗਲਿਸ਼ ਦੇ ਵਿੱਚ।
ਹੂੰ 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 ਹੂੰ।
ਅਤੇ ਜਦ ਮੇਰੇ ਸਕੂਲ ਟਾਈਮ ਦੇ ਵਿੱਚ ਮੈਂ ਜਦ ਮੈਡਮ ਦਾ ਸਿਲੇਬਸ ਖਤਮ ਨਹੀਂ ਹੁੰਦਾ ਸੀ ਕਲਾਸ ਦੇ ਵਿੱਚ, ਤਾਂ ਮਤਲਬ ਪੰਜ ਛੇ ਚੈਪਟਰ ਪਏ ਆ ਅਤੇ ਇੱਕ ਹੀ ਸੈਸ਼ਨ ਪਿਆ, ਪੀਰੀਅਡ ਪਿਆ, ਤਾਂ ਮੈਡਮ ਮੈਨੂੰ ਖੜ੍ਹਾ ਕਰ ਦਿੰਦੇ, ਜਲਦੀ ਮੈਂ ਉਹਨਾਂ ਨੂੰ ਖਤਮ ਕਰ ਦਿੰਦਾ ਸੀਗਾ।
ਹੂੰ ਹੂੰ। ਹੂੰ ਹੂੰ।
ਅਤੇ ਮੇਰੀ ਸਪੀਡ ਬਹੁਤ ਸੀ ਬੋਲਣ ਦੀ ਇੰਗਲਿਸ਼।
ਹੂੰ ਹੂੰ।
ਤਾਂ ਉਹੀ ਚੀਜ਼ ਅੱਜ ਮੈਨੂੰ ਕੰਮ ਆਈ ਅਤੇ ਇੰਗਲਿਸ਼ ਆਇਲਸ ਹੈ ਤਾਂ ਇਸ International English Language Testing System, ਅਤੇ ਉਹੀ ਬੱਚਿਆਂ ਨੂੰ ਮੈਂ ਆਪਣੀ ਟੈਕਨੀਕਸ ਨਾਲ ਪੜ੍ਹਾਉਂਦਾ ਸੀਗਾ ਅਤੇ ਉਹਨਾਂ ਦੇ ਕਲੀਅਰ ਹੁੰਦੇ ਸੀਗੇ।
ਹੂੰ ਹੂੰ।
ਤਾਂ ਮੈਂ ਨਹੀਂ ਤਾਂ ਹੁਣ ਉਹਨਾਂ ਦੇ ਵਿਆਹ ਹੋ ਗਏ, ਪੀ ਆਰ ਹੋ ਗਏ, ਬੱਚੇ ਹੋ ਗਏ, ਤਾਂ ਐਵਰੀਬਾਡੀ is settled there.
ਤੇ ਹੁਣ ਕੀ ਚੱਲ ਰਿਹਾ ਬਲੂ ਲਾਈਨ ਵਿਸ਼ਵਾਸ ਦੇ ਵਿੱਚ?
ਹਾਂਜੀ, ਤੋ ਬਲੂ ਲਾਈਨ ਵਿਸ਼ਵਾਸ ਜੋ ਇੱਕ ਵਿਸ਼ਵਾਸ ਬਣਿਆ ਹੈ ਲੋਕਾਂ ਦਾ, ਬਣਿਆ ਹੋਇਆ ਤੇ it has maintain till now. ਮੇਰੇ ਕੋਲ ਹਾਂ ਨਹੀਂ, ਬ੍ਰਾਂਡ ਤੁਹਾਡੇ ਪਿਆਰ ਨਾਲ, ਬਿਨਾਂ ਪਿਆਰ ਦੇ ਤੇ ਵਿਸ਼ਵਾਸ ਦੇ ਨਹੀਂ।
ਬ੍ਰਾਂਡ ਬ੍ਰਾਂਡ ਚਲੋ ਬ੍ਰਾਂਡ ਤਾਂ ਹੈ, ਬ੍ਰਾਂਡ ਤਾਂ ਹੈ।
ਹਾਂ, ਤਾਂ ਉਸ ਦੇ ਵਿੱਚ ਕਿਆ ਹੋਇਆ, ਹੁਣ ਮੇਰੇ ਕੋਲ ਕਲਾਇੰਟਸ you know ਪੂਰੇ ਆਲ ਓਵਰ ਇੰਡੀਆ ਤੋਂ ਆਉਂਦੇ ਨੇ।
ਹੂੰ ਹੂੰ।
ਤੇ ਮਤਲਬ what basically is happening is Mohali ਤੇ ਚੰਡੀਗੜ੍ਹ ਦੇ ਵਿੱਚ ਬਹੁਤ ਧੋਖਾਧੜੀ ਹੋ ਰਹੀ ਹੈ, ਜੋ ਮੈਨੂੰ ਕਲਾਇੰਟਸ ਦੱਸਦੇ ਨੇ।
ਹੂੰ ਹੂੰ ਹੂੰ।
ਮੈਂ ਕਿਸੇ ਦਾ ਨਾਮ ਤਾਂ ਨਹੀਂ ਲੈਣਾ ਚਾਹਾਂਗਾ, ਬਟ ਕੋਈ ਬੰਦਾ ਪਤਾ ਨਹੀਂ ਕਿੰਨੀ ਦੂਰ ਤੋਂ ਆ ਰਿਹਾ ਅਤੇ ਉੱਧਰ ਬਹੁਤ ਉਹਨਾਂ ਨਾਲ ਧੋਖਾ ਹੁੰਦਾ।
ਹੂੰ ਹੂੰ।
ਤਾਂ ਉਸ ਚੀਜ਼ ਦੇ ਵਿੱਚ ਕਈ ਵਾਰੀ ਕਲਾਇੰਟਸ ਵੀ ਹੁੰਦੇ ਨੇ, ਮੈਂ ਇਹ ਨਹੀਂ ਕਹਿੰਦਾ ਕਿ ਇਕੱਲੇ ਕੰਸਲਟੈਂਟਸ ਹੀ ਮਾੜੇ, ਕਈ ਵਾਰੀ ਕਲਾਇੰਟਸ ਵੀ ਕੋਈ ਗੱਲਾਂ ਕਰ ਦਿੰਦੇ ਨੇ, ਉਹਨਾਂ ਨਾਲ ਹੁੰਦਾ ਹੋਊਗਾ, ਬਟ ਇੱਧਰ ਤਾਂ ਕਲੀਅਰ ਕੱਟ ਦਿਖਦਾ ਕਿ ਉਹਨਾਂ ਨਾਲ ਧੋਖਾ ਹੋਇਆ।
ਇਕੱਲੇ ਕੰਸਲਟੈਂਟ ਨਹੀਂ। ਹੂੰ ਹੂੰ ਹੂੰ
ਤਾਂ ਇੱਕ ਵਿਸ਼ਵਾਸ ਬਣਾਇਆ ਹੁਣ ਤੱਕ ਤੇ it's it's lovely you know ਮਤਲਬ ਮੇਰੇ ਕੋਲ ਕੋਈ ਕਲਾਇੰਟਸ ਦੂਰ ਦੂਰ ਤੋਂ ਜਿਹੜੇ ਆਉਂਦੇ ਨੇ, you know ਕਈ ਹੁਣ ਮੈਂ ਪੈਰੀਂ ਹੱਥ ਲਾਉਣ ਦੀ ਮੇਰੀ ਇੰਨੀ ਉਮਰ ਨਹੀਂ ਹੋਈ, ਪਰ ਮੇਰੇ ਕੋਲ ਆ ਕੇ ਪੈਰੀਂ ਹੱਥ ਲਾਉਣੇ, ਮੇਰੇ ਨਾਲ ਉਹਨਾਂ ਨੇ ਸੈਲਫੀਆਂ ਲੈਣੀਆਂ।
ਹੂੰ ਹੂੰ।
ਮੈਂ ਕਿਹਾ I am not that kind of personality, but I can help you out, ਮੈਂ ਤੁਹਾਨੂੰ ਹੈਲਪ ਕਰ ਦਾਂਗਾ ਉਹਦੇ ਵਿੱਚ।
ਹੂੰ ਹੂੰ।
ਤਾਂ ਇੱਕ ਉਹ ਪਿਆਰ ਜਿਹੜਾ ਹੁੰਦਾ ਨਾ, ਇੱਕ ਰਿਸਪੈਕਟ ਹੈ, that is what I have gained of India.
ਹੂੰ। ਦੀਪਕ ਜੀ, ਆਖਰ ਦੇ ਵਿੱਚ ਕੁਝ ਸਟੂਡੈਂਟ ਨੂੰ ਕੁਝ ਇਹੋ ਜਿਹਾ ਗਿਆਨ, ਕੁਝ ਇਹੋ ਜਿਹੀ ਚੀਜ਼ ਜਿਹੜੀ ਦੱਸਣਾ ਚਾਹੋਗੇ ਅ, ਜਿਹੜੀ ਉਹਨਾਂ ਦੇ ਕੰਮ ਆ ਸਕੇ?
ਸੋ ਇੱਕ ਤਾਂ ਹੋ ਗਿਆ ਸਟੂਡੈਂਟ, then it's ਇੱਕ ਅਮਰੀਕਾ ਦਾ ਟੂਰਿਸਟ ਵੀਜ਼ਾ ਵੀ ਹੈਗਾ। ਤਾਂ ਸਟੂਡੈਂਟ ਵਾਸਤੇ ਜੋ ਮੈਂ ਅੱਜ ਦੱਸਣਾ ਚਾਹਾਂਗਾ, it's a very big thing, but ਆਮ ਤੌਰ ਤੇ ਕਿਆ ਹੁੰਦਾ ਹੈ ਕਿ ਸਟੂਡੈਂਟਸ ਨੂੰ ਅ, ਇੱਕ ਨਾਨ ਰੈਂਕਡ ਕਮਿਊਨਿਟੀ ਕਾਲਜਸ ਦੇ ਵਿੱਚ ਐਡਮਿਸ਼ਨ ਕਰਾ ਕੇ ਐਮਬੈਸੀ 'ਚ ਭੇਜ ਦਿੱਤਾ ਜਾਂਦਾ ਹੈ। ਉਹ ਉਸ ਤਰ੍ਹਾਂ ਨਾਲ ਹੀ ਹੈ ਕਿ ਤੁਹਾਨੂੰ ਕਿਸੇ ਮਾੜੇ ਕਾਲਜ ਦੀ ਐਡਮਿਸ਼ਨ ਦੇ ਕੇ ਸਿਰਫ ਉਧਰ ਫਾਰਮੈਲਿਟੀ ਵਾਸਤੇ ਭੇਜਿਆ ਜਾ ਰਿਹਾ। ਤਾਂ ਇਸ ਕਰਕੇ ਚੰਗਾ ਇਹ ਹੋਏਗਾ ਕਿ ਤੁਸੀਂ ਇੱਕ ਰੈਂਕਡ ਯੂਨੀਵਰਸਿਟੀ ਵਿੱਚ ਜਾਓ, ਪਲੱਸ ਤੁਹਾਡੇ ਇੰਟਰਵਿਊ ਜੋ ਪ੍ਰਿਪੇਅਰ ਕਰਾ ਰਿਹਾ, ਉਹ ਤੁਹਾਡਾ ਵੀਜ਼ਾ ਹੈ।
ਹੂੰ ਹੂੰ ਹੂੰ
ਜੇ ਉਹਦੇ ਵਿੱਚ ਦਮ ਨਹੀਂ ਹੈ ਤਾਂ ਤੁਸੀਂ ਆਪਣਾ ਸਿਰਫ ਘੁੰਮਣ ਵਾਸਤੇ ਜਾ ਰਹੇ ਹੋ, ਕਿਉਂਕਿ ਅੱਜਕੱਲ ਤੁਹਾਨੂੰ ਮੁੰਬਈ ਵੀ ਜਾਣਾ ਪੈ ਸਕਦਾ ਹੈ, ਕਲਕੱਤਾ ਵੀ ਜਾਣਾ ਪੈ ਸਕਦਾ, ਹੋ ਸਕਦਾ ਦਿੱਲੀ ਦੇ ਵੀ ਆਪਾਂ ਨੂੰ ਐਮਬੈਸੀ ਅਪਾਇੰਟਮੈਂਟ ਮਿਲ ਜਾਏ। ਤਾਂ ਮੇਕ ਸ਼ੋਰ ਆਪਣੇ ਇੰਟਰਵਿਊਅਰ ਤੇ ਆਪਣੇ ਕਾਲਜ ਦੇ, ਯੂਨੀਵਰਸਿਟੀ ਦੇ ਉੱਪਰ ਬਹੁਤ ਧਿਆਨ ਦਿਓ। ਮੈਂ ਇਹਦੇ ਉੱਪਰ ਨਾ ਆਪਣੇ ਇੰਸਟਾਗ੍ਰਾਮ, ਮੇਰਾ ਚੈਨਲ ਹੈ ਇੰਸਟਾਗ੍ਰਾਮ ਤੇ ਫੇਸਬੁੱਕ ਤੇ, ਬਲੂ ਲਾਈਨ ਹਾਂ, ਬਲੂ ਲਾਈਨ ਵਿਸ਼ਵਾਸ ਦਾ ਪੇਜ ਹੈ ਮੇਰਾ ਤੇ ਅ, ਉਹਦੇ ਉੱਪਰ ਵੀ, ਇੰਸਟਾਗ੍ਰਾਮ ਤੇ ਵੀ।
ਤੁਸੀਂ ਦੱਸੋ, ਹਾਂ।
ਤਾਂ I put a lot of videos how ਕਿਸ ਤਰ੍ਹਾਂ ਤੁਸੀਂ ਬਚ ਸਕਦੇ ਹੋ, ਕਿਸ ਤਰ੍ਹਾਂ ਤੁਹਾਨੂੰ ਕਰਨਾ ਚਾਹੀਦਾ ਹੈ। ਤੋ it is a very big thing ਤੇ when people see it ਤਾਂ ਉਹਨਾਂ ਨੂੰ ਕਲੀਅਰ ਹੁੰਦਾ, ਕਿਉਂਕਿ ਜਿਹਨੇ ਫੇਸ ਕੀਤਾ ਹੋਇਆ ਨਾ, ਉਹ ਬੰਦੇ ਨੂੰ ਯਾਰ ਮੈਂ ਪਹਿਲਾਂ ਦੇਖ ਲੈਂਦਾ। ਮੈਨੂੰ ਬਹੁਤ ਸਾਰੇ ਕਲਾਇੰਟਸ ਇਹੀ ਕਹਿੰਦੇ ਨੇ, ਸਰ, ਮੈਂ ਇੱਧਰ ਕਿੱਦਾਂ ਪੈਸੇ ਖਰਾਬ ਹੋ ਗਏ ਇੱਦਾਂ। ਮੈਂ ਕਿਹਾ ਹੁਣ ਤੁ- ਤੁਸੀਂ ਦੇਖ ਲਿਆ, ਚਲੋ ਕਿਸੇ ਦੂਜੇ ਦੇ ਖਰਾਬ ਨਾ ਹੋਣ। ਤਾਂ they also help each other. ਜੇ ਆਪਾਂ ਫਿਰ ਆਪਣੀ ਕਮਿਊਨਿਟੀ ਦੇ ਵਿੱਚ ਇੱਕ ਦੂਜੇ ਨੂੰ ਹੈਲਪ ਕਰਾਂਗੇ ਤਾਂ then it will be a good thing for everybody.
ਹੂੰ, ਹੂੰ। ਕੋਈ ਹੋਰ ਗੱਲ ਕਰਨਾ ਚਾਹੁੰਦੇ ਹੋ?
ਹਾਂ, so it will be like you know America ਦਾ ਮੈਂ ਟੂਰਿਸਟ ਵੀਜ਼ਾ ਦੀ ਗੱਲ ਕਰਨਾ ਚਾਹੁੰਦਾ ਸੀ। ਅਮਰੀਕਾ ਦਾ ਟੂਰਿਸਟ ਵੀਜ਼ਾ ਨਾ ਇੱਕ ਅ, ਅ, ਲੋਕਾਂ ਨੇ ਇੱਕ you know ਹਊਆ ਬਣਾ ਰੱਖਿਆ, ਜੋ ਮੈਂ ਪਹਿਲੇ ਕਿਹਾ ਨਾ। ਤੋ ਆਲ ਇਨ ਆਲ ਮੈਂ ਤੁਹਾਨੂੰ ਇਹ ਗੱਲ ਕਰਨਾ ਚਾਹੂੰਗਾ ਕਿ ਜਦ ਆਪਾਂ ਇੱਕ ਅ, ਅਮਰੀਕਾ ਦੇ ਇੰਟਰਵਿਊ ਵਾਸਤੇ ਜਾਂਦੇ ਹਾਂ ਤਾਂ ਉਹਨਾਂ ਦਾ ਕੁਐਸਚਨਸ ਕੀ ਕੀ ਹੁੰਦੇ ਨੇ, ਉਹ ਇੱਕ ਬਹੁਤ ਜ਼ਰੂਰੀ ਚੀਜ਼ ਹੈ।
ਹੂੰ ਹੂੰ ਹੂੰ।
ਸਭ ਤੋਂ ਪਹਿਲਾਂ ਜਿਹੜਾ ਉਹਨਾਂ ਦਾ ਕੁਐਸਚਨ ਆਏਗਾ, ਉਹ ਇਸ ਚੀਜ਼ ਦਾ ਕੁਐਸਚਨ ਆਏਗਾ ਕਿ ਤੁਸੀਂ ਯੂ ਐਸ ਏ ਕੀ ਕਰਨ ਚੱਲੇ ਹੋ।
ਹੂੰ ਹੂੰ
ਜੇ ਤੁਹਾਡਾ ਉਸ ਦਾ ਹੀ ਬੇਸ ਕੋਈ ਸਹੀ ਨਹੀਂ ਹੈਗਾ, ਤਾਂ it will be very difficult for you to ਉਧਰ ਹੀ ਫਿਨਿਸ਼ਡ ਹੋ ਤੁਸੀਂ।
ਹੂੰ ਹੂੰ। ਅੱਛਾ, ਅੱਛਾ।
ਤਾਂ ਜਿਹੜੇ ਕਹਿੰਦੇ ਆ ਵੀ ਸਾਨੂੰ ਦੋ ਕੁਐਸਚਨ ਪੁੱਛੇ ਗਏ, ਸਾਨੂੰ ਤਿੰਨ ਕੁਐਸਚਨ ਪੁੱਛੇ ਗਏ, ਤਾਂ ਤੁਹਾਡੇ ਪਹਿਲੇ ਆਨਸਰ 'ਚ ਹੀ ਦਮ ਨਹੀਂ ਸੀਗਾ ਕਿ ਉਹ ਪੁੱਛਣ, ਤਾਂ ਉਹ ਆਪ ਵਿੱਚ ਬਾਦਲੀ ਚੀਜ਼ਾਂ ਬਹੁਤ ਹੀ ਫਾਰਮੈਲਿਟੀ ਦੀ ਚੀਜ਼ਾਂ ਰੱਖਦੀਆਂ ਤੇ ਦੋ ਤਿੰਨ ਤੁਹਾਨੂੰ ਸਿਰਫ ਗੱਲਾਂ ਪੁੱਛੀਆਂ ਜਾ ਰਹੀਆਂ ਤਾਂ ਕਿ ਤੁਹਾਨੂੰ ਰਿਫਿਊਜ਼ ਕੀਤਾ ਜਾ ਸਕੇ। ਤਾਂ make sure whenever you go, ਤੁਹਾਡਾ reason of going there has to be a very good reason. ਆਪਣੇ ਇੱਧਰ ਹੀ ਰਾਜਪੁਰਾ ਦੇ ਨੇ ਇੱਕ ਮਨੋਹਰ ਸਿੰਘ।
ਅੱਛਾ ਜੀ।
ਤਾਂ ਮਨੋਹਰ ਸਿੰਘ ਜੀ ਦਾ ਕੀ ਹੋਇਆ ਕਿ ਉਹਨਾਂ ਦਾ ਬੇਟਾ ਰਹਿੰਦਾ ਹੈ, ਅ, ਅ, ਅਮਰੀਕਾ ਦੇ ਵਿੱਚ ਤੇ ਉਹਨਾਂ ਦੇ ਸਾਰੇ ਬੱਚੇ ਬਾਹਰ ਸੈਟਲ ਨੇ।
ਹੂੰ ਹੂੰ ਹੂੰ।
ਤੇ ਉਹਨਾਂ ਨੇ ਮੈਨੂੰ ਕਿਹਾ ਕਿ ਸਰ, ਮੈਂ ਬਣਾਉਣਾ ਵੀ ਮੇਰਾ ਕੀ ਹੈ। ਮੈਂ ਕਿਹਾ ਦੇਖੋ, ਜੇ ਤਾਂ ਤੁਸੀਂ ਕਿਹਾ ਵੀ ਮੇਰੇ ਬੱਚੇ ਸਾਰੇ ਸੈਟਲਡ ਹੈ ਬਾਹਰ, ਤਾਂ ਫਿਰ ਉਹਨਾਂ ਨੇ ਕਹਿਣਾ ਵੀ ਇਹਨਾਂ ਨੇ ਵੀ ਬੁੱਢਾ ਬੁੱਢੀ ਨੇ, ਤੇ ਮੰਮੀ ਪਾਪਾ ਜੀ ਵੀ ਉੱਧਰ ਰਹਿ ਜਾਣਗੇ, ਇਹਨਾਂ ਨੇ ਮੁੜਨਾ ਨਹੀਂ ਹੈ।
ਹੂੰ ਹੂੰ। ਇਹਨਾਂ ਨੇ ਮੁੜ ਕੇ ਆਉਣਾ ਨਹੀਂ, ਹਾਂ, ਮੁੜਨਾ ਨਹੀਂ ਇਹਨਾਂ ਨੇ।
ਤਾਂ ਫਿਰ ਮੈਂ ਉਹਨਾਂ ਨੂੰ ਇਹ ਕੁਐਸਚਨ, ਸਿਰਫ ਇੱਕ ਡਾਇਰੈਕਸ਼ਨ ਦੀ ਗੱਲ ਹੁੰਦੀ ਹੈ ਨਾ, ਉਹ ਤਾਂ ਆਪਣੇ ਵੱਲੋਂ ਜੋ ਕਰ ਰਹੇ ਸੀ, ਤਾਂ ਮੇਰਾ ਐਕਸਪੀਰੀਅੰਸ ਹੀ ਕੰਮ ਆਊਗਾ ਨਾ, ਜਿਹੜਾ ਮੇਰਾ ਐਕਸਪੀਰੀਅੰਸ ਹੈਗਾ।
ਹੂੰ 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 ਹੂੰ
ਤਾਂ ਮੈਂ ਉਹਨਾਂ ਨੂੰ ਦੱਸਿਆ ਵੀ ਤੁਸੀਂ ਕਹਿਣਾ ਵੀ ਮੇਰੇ ਬਾਕੀ ਬੱਚੇ ਇੱਧਰ ਨੇ, ਮੇਰਾ ਇੱਕ ਬੇਟਾ, ਮੈਂ ਉਹਨੂੰ ਮਿਲਣਾ। ਤਾਂ ਤਿੰਨ ਕੁਐਸਚਨ ਹੋਏ ਤਾਂ ਵੀਜ਼ਾ ਗ੍ਰਾਂਟਡ ਹੋ ਗਿਆ। ਤਾਂ ਇੰਨਾ ਹੈ ਕਿ ਯੂ ਐਸ ਵੀਜ਼ਾ ਹੈ, ਖਤਮ।
ਹੂੰ ਹੂੰ ਲੱਗ ਗਿਆ, ਅੱਛਾ,
ਤਾਂ that is it. ਮੈਂ ਤੁਹਾਨੂੰ ਵੀਜ਼ਾ ਵੀ ਦੇ ਦਾਂਗਾ, ਨਹੀਂ ਤਾਂ ਮੇਰੇ ਫੇਸਬੁੱਕ ਪੇਜ ਤੇ ਪਿਆ ਹੈਗਾ ਬਲੂ ਲਾਈਨ ਵਿਸ਼ਵਾਸ ਦੇ, ਤਾਂ ਉੱਧਰ ਤੁਸੀਂ ਚੈੱਕ ਕਰ ਲਓ, ਇੰਨੇ ਤਿੰਨ ਕੁਐਸਚਨਸ ਵੀਜ਼ਾ।
ਹੂੰ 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 ਅੱਛਾ, ਮਤਲਬ ਹੁਣ ਅਮਰੀਕਾ ਜਾਣਾ ਕੋਈ ਮੁਸ਼ਕਿਲ ਗੱਲ ਨਹੀਂ ਹੈ ਜੇ ਬੰਦਾ ਸਹੀ ਤਰੀਕੇ ਨਾਲ ਜੇ ਮਤਲਬ ਚੱਲੇ।
It's not it's it's ਇਹ ਚਾਹੀਦਾ ਤੇ ਡਾਇਰੈਕਸ਼ਨ ਸਹੀ ਚਾਹੀਦੀ ਹੈ, ਡਾਇਰੈਕਸ਼ਨ ਦੇਣ ਵਾਲਾ ਬੰਦਾ ਸਹੀ ਚਾਹੀਦਾ, and that's it.
ਹੂੰ ਠੀਕ ਹੈ। ਸੋ ਧੰਨਵਾਦ ਤੁਹਾਡਾ ਬਹੁਤ ਬਹੁਤ, ਤੁਸੀਂ ਨਿਊਜ਼ ਨੜਿੰਨਵੇਂ ਦੇ ਸਟੂਡੀਓ ਦੇ ਵਿੱਚ ਆਏ, ਦਾ ਸੰਦੀਪ ਚੌਧਰੀ ਸ਼ੋ ਦੇ ਵਿੱਚ ਆਏ, ਸਾਡੇ ਬੁਲਾਵੇ 'ਤੇ ਤੁਸੀਂ ਆਏ, ਤੁਹਾਡਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਅਤੇ ਉਮੀਦ ਕਰਦਾ ਕਿ ਜੋ ਆਪਾਂ ਗੱਲਾਂ ਕਰੀਆਂ ਸਟੂਡੈਂਟਸ ਨੂੰ ਇਹ ਸਮਝ ਆਈਆਂ ਹੋਣੀਆਂ।
ਅਰੇ ਨਹੀਂ ਨਹੀਂ, ਕੋਈ ਬਾਤ ਨਹੀਂ ਜੀ। ਹੂੰ ਹੂੰ
ਸ਼ਾਇਦ ਕਈ ਲੋਕ ਇਹ ਸੋਚਦੇ ਆ ਕਿ ਅਮਰੀਕਾ ਜਾਣਾ ਇੱਕ ਬਹੁਤ ਵੱਡਾ ਕੋਈ ਹਊਆ ਹੈ ਅਤੇ ਨਹੀਂ ਜਾ ਸਕਦੇ, ਲੇਕਿਨ ਅੱਜ ਤੁਹਾਡੀਆਂ ਗੱਲਾਂ ਤੋਂ ਸ਼ਾਇਦ ਕਿਸੇ ਨੂੰ ਹੌਸਲਾ ਹੋ ਸਕਦਾ, ਕੋਈ ਬੰਦਾ ਜਾਣ ਵਾਸਤੇ ਸੋਚ ਸਕਦਾ।
ਹੂੰ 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 ਹੂੰ
ਸੋ ਬਹੁਤ ਬਹੁਤ ਧੰਨਵਾਦ ਤੁਹਾਡਾ।
ਬਹੁਤ ਬਹੁਤ ਧੰਨਵਾਦ।
ਸੋ ਇਹ ਸੀਗੇ ਦੀਪਕ ਯੋਗੇਸ਼ਵਰ ਜੀ, ਜੋ ਸਾਡੇ ਅੱਜ ਸਟੂਡੀਓ ਸੰਦੀਪ ਚੌਧਰੀ ਸ਼ੋ ਦੇ ਵਿੱਚ News89 Punjab ਦੇ ਪ੍ਰੋਗਰਾਮ ਦੇ ਵਿੱਚ ਪੋਡਕਾਸਟ ਵਿੱਚ ਆਏ ਸੀਗੇ ਅਤੇ ਬਹੁਤ ਅੱਛਾ ਲੱਗਿਆ। ਤੁਸੀਂ ਸੁਣਿਆ, ਤੁਹਾਨੂੰ ਕਿਸ ਤਰ੍ਹਾਂ ਦਾ ਲੱਗਿਆ? ਜੇ ਤੁਹਾਡੇ ਰਿਲੇਸ਼ਨ ਦੇ ਵਿੱਚ ਜਾਂ ਤੁਸੀਂ ਆਪ ਅਮਰੀਕਾ ਜਾਣਾ ਚਾਹੁੰਦੇ ਹੋ ਤਾਂ ਇੱਕ ਵਾਰ ਬਲੂ ਲਾਈਨ ਵਿਸ਼ਵਾਸ 'ਤੇ ਤੁਸੀਂ ਵਿਜ਼ਿਟ ਜ਼ਰੂਰ ਕਰੋ ਅਤੇ ਸਾਰੀ ਜਾਣਕਾਰੀ ਪ੍ਰਾਪਤ ਕਰੋ। ਲੇਕਿਨ ਇਹ ਨਾ ਸੋਚੋ ਕਿ ਯੂ ਐਸ ਏ ਅਮਰੀਕਾ ਜਾਣਾ ਇੱਕ ਬਹੁਤ ਵੱਡਾ ਹਊਆ ਹੈ, ਡੋਂਕੀ ਮਾਰ ਕੇ ਲੋਕ ਜਾਂਦੇ ਇੰਨੇ ਪੈਸੇ ਖਰਚ ਕਰਕੇ। ਸਹੀ ਤਰੀਕੇ ਨਾਲ ਵੀ ਜਿਹੜਾ ਹੈ ਉਹ ਜਾਇਆ ਜਾ ਸਕਦਾ। ਸੋ ਤੁਹਾਨੂੰ ਇਹ ਪੋਡਕਾਸਟ ਕਿਸ ਤਰ੍ਹਾਂ ਲੱਗਿਆ, ਯੁ ਦੀਪਕ ਜੀ ਨਾਲ ਮਿਲ ਕੇ ਕਿਸ ਤਰ੍ਹਾਂ ਲੱਗਿਆ, ਤੁਸੀਂ ਆਪਣੇ ਕਮੈਂਟ ਬਾਕਸ ਦੇ ਵਿੱਚ ਕਮੈਂਟ ਜ਼ਰੂਰ ਪਾਉਣੇ। ਆਪਾਂ ਫੇਰ ਮਿਲਾਂਗੇ ਇੱਕ ਨਵੇਂ ਮਹਿਮਾਨ ਦੇ ਨਾਲ ਦਾ ਸੰਦੀਪ ਚੌਧਰੀ ਸ਼ੋ ਦੇ ਵਿੱਚ। ਧੰਨਵਾਦ, ਜੈ ਹਿੰਦ।